ਕੀ ਥਾਟ ਸੀਗਾ ਦਿਮਾਗ ਦੇ ਵਿੱਚ ਕਿ Six Each ਵਰਗਾ ਪ੍ਰੋਜੈਕਟ ਤੁਸੀਂ ਲਿਖਿਆ?
ਅਸਲ 'ਚ ਇਹ ਕੰਸੈਪਟ ਹੈਗਾ ਕਿਉਂਕਿ ਰੀਅਲਿਸਟਿਕ ਕੰਸੈਪਟ ਆ ਨਾ ਇਹ, ਅਸ- ਆਪਣੇ ਆਸ-ਪਾਸ ਇੱਦਾਂ ਦੀਆਂ ਘਟਨਾਵਾਂ ਬਹੁਤ ਹੋਈਆਂ ਨੇ ਜਿਹਦੇ 'ਚ ਛੇ ਈਚ ਬੈਂਡ, Six Each ਬੈਂਡ ਕੁੜੀ ਨੇ ਲਏ, ਵਿਆਹ ਹੋਇਆ ਮੁੰਡੇ ਨਾਲ, ਬਾਹਰ ਗਈ ਆ, ਮੁੰਡੇ ਨੂੰ ਬੁਲਾਇਆ ਨਹੀਂ। ਮੈਨੂੰ ਨਹੀਂ ਲੱਗਦਾ ਕੋਈ ਪਿੰਡ ਇੱਦਾਂ ਦਾ ਹੋਊ ਜਿਹਦੇ 'ਚ ਇੱਕ ਵੀ ਇੱਦਾਂ ਦੀ ਘਟਨਾ ਨਹੀਂ ਹੋਈ ਹੋਈ। ਕੋਈ ਪਿੰਡ ਨਹੀਂ ਹੈਗਾ, ਮੈਂ ਨਹੀਂ ਮੰਨਦਾ।
ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਇੰਡਸਟਰੀ ਦੇ ਵਿੱਚ, ਬਹੁਤ ਸਾਰੇ ਪ੍ਰੋਜੈਕਟਸ ਇਹੋ ਜਿਹੇ ਸੀਗੇ ਜਿਹ 'ਚ ਤੁਹਾਨੂੰ ਪੇਮੈਂਟ ਨਹੀਂ ਸੀ ਹੋਈ।
ਹੂੰ ਉਹ ਮੇਰੀ ਬੇਵਕੂਫੀ ਸੀ, ਮੈਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੀ ਆਪਣੀਆਂ ਬੇਵਕੂਫੀਆਂ ਲਈ। ਐਨ ਆਰ ਆਈ ਹੋ ਹੋਣ ਦੇ ਮਤਲਬ ਕੀ ਕਹਿੰਦੇ ਆ ਨਾਤੇ, ਮਤਲਬ ਮੈਨੂੰ ਤਾਂ ਇਹੀ ਸੀ ਕਿ ਪੰਜਾਬ ਮੈਨੂੰ ਐਕਸੈਪਟ ਕਰ ਰਿਹਾ, ਮੈਨੂੰ ਮੇਰੀ ਪੰਜਾਬੀ ਬੋਲੀ ਨੂੰ ਐਕਸੈਪਟ ਕਰ ਰਹੇ ਨੇ। ਤੁਹਾਨੂੰ ਇਨਸਿਕਿਉਰਿਟੀ ਹੁੰਦੀਆਂ ਹੈ ਨਾ ਸ਼ਾਇਦ। ਮੈਂ ਡਿਪਲੋਮੈਟਿਕ, ਪੋਲੀਟੀਕਲੀ ਕਰੈਕਟ ਸਟ੍ਰੈਟਜੀਜ਼ ਜਾਂ ਫਿਰ ਮੈਨਿਪੂਲੇਟਿਵ ਤੁਸੀਂ ਕਹਿ ਲਓ ਨਾ, ਆਪਣਾ ਕੰਮ ਕਢਵਾਉਣਾ, ਪੈਸੇ ਕਢਵਾਉਣੇ, ਨਹੀਂ ਪਤਾ ਮੈਨੂੰ। ਸੋ ਵਾਟ, it's okay, ਕਮੀ ਹੈ, ਸੋ ਵਾਟ, you know.
ਅੱਛਾ, ਫਿਰ ਕਿੰਨਾ ਕੁ ਦੁੱਖ ਹੁੰਦਾ ਕਿ ਜਦੋਂ ਇਹੋ ਜਿਹੇ ਪ੍ਰੋਜੈਕਟਸ ਦੇ ਉੱਪਰ ਪੇਮੈਂਟ ਨਹੀਂ ਮਿਲਦੀ ਫਿਰ?
ਜੋ ਉਹ ਆਫਰ ਕਰ ਰਹੇ ਸੀ, ਮੇਰਾ ਮੈਨੂੰ ਲੱਗਿਆ ਕਿ this is not my worth ਅੱਜ ਦੇ ਟਾਈਮ ਵਿੱਚ, ਹੈ ਨਾ, it's not right as an artist ਕਿ ਇੰਨਾ ਕੰਪਰੋਮਾਈਜ਼ ਕਰ ਲਓ, because ਮੈਂ ਦੂਸਰਿਆਂ ਦਾ ਵੀ ਕੰਮ ਖਰਾਬ ਕਰਾਂਗੀ ਫਿਰ, ਹੈ ਨਾ।
ਬਿਲਕੁਲ। ਇੱਕ ਫਿਲਮ ਅਨਾਉਂਸ ਹੁੰਦੀ ਹੈ ਕਿ ਜੋ ਕੁਝ ਦਿਨ ਬਾਅਦ ਰਿਲੀਜ਼ ਹੋਣੀ ਸੀਗੀ, ਪਰ ਫਿਰ ਤੁਹਾਡੀ ਫਿਲਮ ਅਨਾਉਂਸ ਹੁੰਦੀ ਹੈ ਤੇ ਫਿਰ ਉਹ ਫਿਲਮ ਮੇਕਰਸ ਦਾ ਇਹ ਡਿਸੀਜਨ ਹੁੰਦਾ ਕਿ ਉਹ ਫਿਲਮ ਵੀ ਚੌਦਾਂ ਮਾਰਚ ਨੂੰ ਹੀ ਰਿਲੀਜ਼ ਕੀਤੀ ਜਾਏਗੀ।
ਇੱਕ ਪੰਜਾਬੀ ਫਿਲਮ ਪੰਜਾਬੀ ਫਿਲਮ ਦੇ ਮੂਹਰੇ ਆ ਕੇ ਖੜ੍ਹੀ ਹੋ ਜਾਂਦੀ ਆ।
ਬਿਲਕੁਲ।
ਜੇ ਇੱਦਾਂ ਹੁੰਦਾ ਵੀ ਅਸੀਂ ਵੀ ਚੌਦਾਂ ਨੂੰ, ਉਹ ਇੱਕੀ ਨੂੰ, ਤਾਂ ਆਪਣੇ ਆਪਣੇ ਵੀਕਸ, ਹੁਣ ਵੀ ਇੱਕੀ ਮਾਰਚ ਹਜੇ ਵੀ ਵਿਹਲੀ ਆ, ਇਸ ਵਕਤ ਵੀ ਇੱਕੀ ਮਾਰਚ ਨੂੰ ਮੈਨੂੰ ਲੱਗਦਾ ਕੋਈ ਪੰਜਾਬੀ ਫਿਲਮ ਨਹੀਂ ਆ ਰਹੀ।
ਹੂੰ ਬਿਲਕੁਲ। ਨਹੀਂ ਆ ਰਹੀ।
ਉਹਦੀ ਮੈਨੂੰ ਲੱਗਦਾ ਲੋੜ ਨਹੀਂ ਸੀ, ਜਿਹਦੇ ਕਰਕੇ ਮੈਂ ਥੋੜ੍ਹਾ ਪੋਕ ਹੋਇਆ, ਜਿਹਦੇ ਕਰਕੇ ਮੈਂ ਲਾਈਵ ਹੋਇਆ। ਬਟ ਉਹੀ ਗੱਲ ਜਿਵੇਂ Mandy ਕਹਿੰਦੇ ਆ ਵੀ ਹੁਣ ਫਿਰ ਇੱਕ ਇੱਕ ਟਾਈਮ ਆਉਂਦਾ ਜਦੋਂ ਤੁਹਾਨੂੰ ਆਪਣੇ ਲਈ ਖੜ੍ਹਨਾ ਪੈਂਦਾ ਫਿਰ।
ਬਿਲਕੁਲ।
ਹੈਗਾ ਤਾਂ ਬੜਾ ਅਜੀਬ ਲੱਗਦਾ ਕਹਿਣਾ, ਪਰ ਅਸੀਂ ਐਤਕੀ ਇਹ ਕਹਾਂਗੇ ਵੀ ਆਡੀਅੰਸ ਸਾਡੀ ਫਿਲਮ ਨੂੰ ਪੈਸੇ ਦੇਵੇ।
ਹੂੰ
ਬੜਾ ਸ਼ਾਇਦ ਚੀਪ ਲੱਗਦਾ ਹੋਊ ਔਨ ਕੈਮਰਾ, ਅਜੀਬ ਜਿਹਾ ਲੱਗਦਾ ਹੋਊਗਾ ਵੀ ਪੈਸੇ ਮੰਗਦੇ ਆ, ਪਰ ਹਾਂ ਪੈਸੇ ਮੰਗ ਰਹੇ ਆ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਚੌਦਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ Six Each ਫਿਲਮ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ ਔਰ ਮੈਨੂੰ ਲੱਗਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਅਜਿਹੇ ਕਨਸੈਪਟਸ ਬਹੁਤ ਜ਼ਰੂਰੀ ਚਾਹੀਦੇ ਹੁੰਦੇ ਨੇ ਔਰ ਫਾਈਨਲੀ ਕੁਝ ਅਜਿਹਾ ਕਨਸੈਪਟ ਪੰਜਾਬੀ ਇੰਡਸਟਰੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਸੋ ਅੱਜ ਇਹਨਾਂ ਦੀ ਸਟਾਰ ਕਾਸਟ ਮੇਰੇ ਨਾਲ ਮੌਜੂਦ ਹੈ, Hardeep ਗਰੇਵਾਲ ਜੀ ਔਰ Mandy Takhar ਜੀ। ਸਵਾਗਤ ਕਰਦੇ ਹਾਂ ਤੇ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਕਰਦੇ ਹਾਂ। Mandy, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਗਰੇਵਾਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you so much.
ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ।
Thank you.
Always ਇਨ ਪੱਗ, ਬਹੁਤ ਘੈਂਟ ਲੱਗਦੇ ਹੋ ਤੁਸੀਂ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਕਿ ਇੱਕ ਅਜਿਹਾ ਕਨਸੈਪਟ ਜਿਹੜਾ ਪੰਜਾਬੀ ਇੰਡਸਟਰੀ ਨੂੰ ਚਾਹੀਦਾ ਸੀਗਾ, ਫਾਈਨਲੀ ਉਹ ਤੁਸੀਂ ਲੈ ਕੇ ਆ ਰਹੇ ਹੋ। ਕੀ ਥਾਟ ਸੀਗਾ ਦਿਮਾਗ ਦੇ ਵਿੱਚ ਕਿ Six Each ਵਰਗਾ ਪ੍ਰੋਜੈਕਟ ਤੁਸੀਂ ਲਿਖਿਆ?
ਅਸਲ 'ਚ ਇਹ ਕੰਸੈਪਟ ਹੈਗਾ ਕਿਉਂਕਿ ਰੀਅਲਿਸਟਿਕ ਕੰਸੈਪਟ ਆ ਨਾ ਇਹ, ਅਸ ਆਪਣੇ ਆਸ-ਪਾਸ ਇੱਦਾਂ ਦੀਆਂ ਘਟਨਾਵਾਂ ਬਹੁਤ ਹੋਈਆਂ ਨੇ ਜਿਹਦੇ 'ਚ ਛੇ ਈਚ ਬੈਂਡ, ਸਿਕਸ ਈਚ ਬੈਂਡ ਕੁੜੀ ਨੇ ਲਏ, ਵਿਆਹ ਹੋਇਆ ਮੁੰਡੇ ਨਾਲ, ਬਾਹਰ ਗਈ ਆ, ਮੁੰਡੇ ਨੂੰ ਬੁਲਾਇਆ ਨਹੀਂ। ਸੋ ਇਹ ਸੀਗਾ ਤਾਂ ਆਪਣੇ ਆਸ-ਪਾਸ ਹੀ, ਸਾਡੇ ਆਸ-ਪਾਸ ਕੰਸੈਪਟ ਸੀਗਾ, ਅਤੇ ਕੋਈ ਵੀ ਕੰਸੈਪਟ ਜਦੋਂ ਕਹਾਣੀ 'ਚ ਖੁਦ ਤਬਦੀਲ ਹੋਣਾ ਸ਼ੁਰੂ ਹੋ ਜਾਂਦਾ, ਫਿਰ ਉਹਦੀ ਅਸੀਂ ਸੋਚ ਲੈਂਦੇ ਵੀ ਹਾਂ, ਇਹਦੀ ਫਿਲਮ ਅਸੀਂ ਬਣਾ ਸਕਦੇ ਹਾਂ। ਸੋ ਇਹ ਸਾਨੂੰ ਲੱਗਿਆ ਕਿ ਸੁਸਾਇਟੀ ਨਾਲ ਰੈਲੇਵੈਂਟ ਸਬਜੈਕਟ ਆ ਅਤੇ ਇਹਦੀ ਗੱਲ ਕਰਨੀ ਚਾਹੀਦੀ ਆ।
ਹੂੰ ਮਤਲਬ ਤੁਸੀਂ ਪਿੰਡਾਂ 'ਚ ਜਾ ਜਾ ਕੇ, ਜ਼ੀਰੋ ਗਰਾਊਂਡ ਤੇ ਜਾ ਕੇ ਤੁਸੀਂ ਇਹਦੀ ਰਿਸਰਚ ਕੀਤੀ ਹੈ, ਹੈ ਨਾ? ਕਿਹੜੇ ਕਿਹੜੇ ਪਿੰਡਾਂ 'ਚ ਗਏ ਆ, ਕਿੱਥੇ ਸਭ ਤੋਂ ਜ਼ਿਆਦਾ ਇਹੋ ਜਿਹੇ ਟੌਪਿਕਸ ਮੈਂ ਕਹਿ ਸਕਦੀ ਹਾਂ ਕਿ ਵੇਖਣ ਨੂੰ ਮਿਲੇ?
ਹਾਂਜੀ,
ਮੈਨੂੰ ਲੱਗਦਾ ਕਿ ਮੋਸਟਲੀ
ਵੈਸੇ ਤਾਂ ਹਰ ਪਾਸੇ ਹੀ ਆ, ਹੈ ਨਾ। ਮੈਨੂੰ ਲੱਗਦਾ ਵਾ ਵੀ ਮੈਨੂੰ ਨਹੀਂ ਲੱਗਦਾ ਕੋਈ ਪਿੰਡ ਇੱਦਾਂ ਦਾ ਹੋਊ ਜਿਹਦੇ 'ਚ ਇੱਕ ਵੀ ਇੱਦਾਂ ਦੀ ਘਟਨਾ ਨਹੀਂ ਹੋਈ ਹੋਊਗੀ।
ਹੂੰ
ਕੋਈ ਪਿੰਡ ਨਹੀਂ ਹੈਗਾ, ਮੈਂ ਨਹੀਂ ਮੰਨਦਾ। ਹਾਂ, ਇਹ ਜ਼ਰੂਰ ਆ ਕਿ ਸ਼ਾਇਦ ਮਾਲਵਾ ਓਵਰਆਲ ਬੈਲਟ ਜਿਹੜੀ ਆ ਉਹ ਜ਼ਿਆਦਾ ਇਫੈਕਟ ਹੋਈ ਆ, ਇਹ ਗੱਲ ਹੈਗੀ ਆ।
ਹੂੰ
ਜਿਵੇਂ ਅਸੀਂ ਸਰਹੰਦ ਵੀ ਗਏ ਹਾਂ, ਉੱਧਰ ਸੰਗਰੂਰ ਤੱਕ ਵੀ ਚਲੇ ਗਏ ਹਾਂ, ਤਾਂ ਵੀ ਸਾਰੀਆਂ ਚੀਜ਼ਾਂ ਉੱਦਾਂ ਹੀ ਨੇ, ਹੈ ਨਾ, ਸੇਮ ਹੀ ਨੇ। ਪਰ ਇਹਦੇ 'ਚ ਕੀ ਆ ਵੀ ਓਵਰਆਲ ਜਿੱਥੇ ਤੱਕ ਮੈਨੂੰ, ਅੱਛਾ ਇਹ ਵੀ ਹੈ ਨਹੀਂ ਇਹਦੇ 'ਚ ਕਿਤੇ ਲਿਖਿਆ ਹੋਇਆ ਵੀ ਜਿਹੜੇ ਜ਼ਿਆਦਾ ਰੂਰਲ ਨੇ ਉਹਨਾਂ ਨਾਲ ਹੀ ਇੱਦਾਂ ਦਾ ਕੁਛ ਹੋਇਆ।
ਹੂੰ ਬਿਲਕੁਲ
ਹਰ ਤਰ੍ਹਾਂ ਦੀ ਬੈਲਟ ਨਾਲ ਇੱਦਾਂ ਹੋ ਰਿਹਾ, ਅਰਬਨ ਬੈਲਟ ਆ, ਰੂਰਲ ਬੈਲਟ ਆ। ਸੋ ਬਹੁਤ ਜ਼ਿਆਦਾ ਕੇਸ ਇਹ ਸਪਰੈਡ ਹੋਏ ਹੋਏ ਆ, ਪਿਛਲੇ ਸਾਲਾਂ 'ਚ ਬਹੁਤ ਜ਼ਿਆਦਾ ਹੋਏ ਆ, ਅਤੇ ਇਸ ਕਰਕੇ ਸਾਨੂੰ ਲੱਗਿਆ ਵੀ ਇਹਦੀ ਗੱਲ ਸਾਨੂੰ ਵੱਡੇ ਪਰਦੇ 'ਤੇ ਕਰਨੀ ਚਾਹੀਦੀ ਆ।
ਬਿਲਕੁਲ। ਔਰ ਮੈਂਡੀ ਜੀ, ਤੁਹਾਡੇ ਕੋਲ ਇਹੋ ਜਿਹਾ ਪ੍ਰੋਜੈਕਟ ਹੈ ਨਾ, ਕਿਉਂਕਿ ਤੁਸੀਂ ਸਕ੍ਰਿਪਟਸ ਨੂੰ ਲੈ ਕੇ, ਫਿਲਮਸ ਨੂੰ ਲੈ ਕੇ ਕਾਫੀ ਜ਼ਿਆਦਾ ਚੂਜ਼ੀ ਨਜ਼ਰ ਆਉਂਦੇ ਹੋ ਸਕਰੀਨ ਤੇ, ਹੈ ਨਾ?
ਜੀ। ਹੂੰ ਹੂੰ
ਜਦੋਂ ਇਹ ਪ੍ਰੋਜੈਕਟ ਤੁਹਾਡੇ ਕੋਲ ਆਇਆ ਸੀਗਾ, ਕੀ ਥਾਟ ਸੀਗਾ? ਜਦੋਂ Hardeep ਬਾਈ ਨੇ ਤੁਹਾਨੂੰ ਸਕ੍ਰਿਪਟ ਸੁਣਾਈ ਸੀਗੀ, ਕੀ ਸੋਚਿਆ ਸੀਗਾ, ਕਰਨਾ ਚਾਹੀਦਾ?
ਹੂੰ Obviously, ਮੈਂ ਤਾਂ before hearing the script ਮੈਂ ready C to work with Hardeep and Garry. ਮੈਂ ਤਾਂ ਮੇਰੀ ਤਾਂ ਇੱਛਾ ਸੀ ਐਕਚੁਅਲੀ ਤੁਨਕਾ ਤੁਨਕਾ ਦੇ ਟਾਈਮ ਤੋਂ ਕਿ ਕਦੋਂ ਮੈਨੂੰ ਕਾਲ ਕਰਨ, ਕਦੋਂ ਮੈਨੂੰ ਕਾਲ ਕਰਨ।
ਫਾਈਨਲੀ।
<laughs> Yeah, finally, yeah, no. Yeah, ਅਸੀਂ ਮੈਂ ਵੀ ਥੋੜੀ ਜਿਹੀ ਢਿੱਲੀ ਹਾਂ ਅਪਰੋਚਿੰਗ ਐਂਡ ਨੈਟਵਰਕਿੰਗ, ਇਹ ਵੀ ਮਾਸ਼ਾਅੱਲਾ ਸੇਮ ਹੀ ਸੇਮ ਹੀ ਹੈ। ਸੋ ਬਟ ਆਬਵੀਅਸਲੀ ਜਦੋਂ ਬੰਦੇ ਨੇ ਤੁਸੀਂ ਦੇਖਿਆ ਉਹਨਾਂ ਦਾ ਕੰਮ, ਉਹਨਾਂ ਦੀ ਮਿਹਨਤ, ਉਹਨਾਂ ਦੀ ਕ੍ਰੈਡੀਬਿਲਿਟੀ, ਮਤਲਬ ਜਵਾਬ ਦੇਣਾ would be disrespectful actually, you know, ਨਾ ਮਤਲਬ, yeah yeah
ਬਿਲਕੁਲ ਬਿਲਕੁਲ। ਹੂੰ ਤੇ Hardeep ਵੀਰੇ, ਕੀ ਥਾਟ ਸੀਗਾ, ਸਕ੍ਰਿਪਟ ਲਿਖੀ ਸੀਗੀ ਕਿ ਮੈਂਡੀ ਜੀ ਹੀ ਕਿਉਂ ਇਸ ਕਰੈਕਟਰ ਦੇ ਲਈ?
ਨਹੀਂ, ਜਦੋਂ ਲਿਖੀ ਸੀ ਉਦੋਂ ਮੈਂ ਐਵੇਂ ਕਹਾਂ, ਫਰੈਂਕਲੀ ਸਪੀਕਿੰਗ, ਉਦੋਂ ਮੈਂਡੀ ਹੁਣੇ ਮੇਰੇ ਮਾਇੰਡ 'ਚ ਨਹੀਂ ਸੀਗੇ,
ਹਮ
ਹੂੰ
ਹਮ
ਕਿਉਂਕਿ ਮੈਂ ਕਰੈਕਟਰ ਲਿਖਿਆ ਉਦੋਂ, ਹੈ ਨਾ।
ਹੂੰ
ਮੇਰੇ ਲਈ ਸਕ੍ਰਿਪਟ ਬੇਸਿਸ 'ਤੇ Mandy ਨੂੰ ਵਿਜ਼ੂਅਲਾਈਜ਼ ਕਰਨਾ ਮੇਰੇ ਲਈ ਔਖਾ ਸੀਗਾ, ਕਿਉਂਕਿ ਇਹ ਕਰੈਕਟਰ ਉੱਦਾਂ ਦਾ ਸੀ, ਚੈਲੰਜਿੰਗ ਕਰੈਕਟਰ ਸੀ।
ਹੂੰ ਬਿਲਕੁਲ।
ਕਈ ਵਾਰੀ ਸਾਨੂੰ ਇੱਦਾਂ ਲੱਗਦਾ ਹੁੰਦਾ for most of the heroines ਕਿ ਸ਼ਾਇਦ ਉਹ ਇੱਦਾਂ ਦਾ ਚੈਲੰਜਿੰਗ ਕਰੈਕਟਰ ਨਾ ਕਰਨ।
ਹੂੰ
ਸਾਨੂੰ ਵੀ ਇਹ ਹੈਗਾ ਮਿੱਥ ਕਹਿ ਲਓ, ਹੈ ਨਾ।
ਬਿਲਕੁਲ ਬਿਲਕੁਲ।
ਫਿਰ ਜਦੋਂ ਅਸੀਂ ਅਪਰੋਚ ਕਰਦੇ ਹਾਂ,
<laughs>
ਹੂੰ
ਫਿਰ ਸਾਨੂੰ ਸਿਚੁਏਸ਼ਨ ਕਲੀਅਰ ਹੁੰਦੀ ਆ ਕਿ as an artist, as an actor ਤਾਂ ਇਹਨਾਂ ਨੂੰ ਵੀ ਉਨੀ ਲੋੜ ਆ ਕਿ ਹਾਂ, ਇੱਦਾਂ ਦਾ ਕਰੈਕਟਰ ਸਾਡੇ ਕੋਲ ਕੋਈ ਲੈ ਕੇ ਆਵੇ, ਫਿਰ ਅਸੀਂ
ਬਿਲਕੁਲ।
Yes.
ਕਰੀਏ।
ਹੂੰ
ਤੋ ਸਾਡੇ ਨਾਲ ਇੱਦਾਂ ਹੀ ਹੋਇਆ। ਪਹਿਲਾਂ ਮੈਂ ਥੋੜ੍ਹਾ ਹੈਜ਼ੀਟੈਂਟ ਸੀਗਾ ਕਿ ਮੈਂ ਇਹਨਾਂ ਨੂੰ ਅਪਰੋਚ ਕਰੂੰਗਾ, ਫਿਰ ਹੈ ਨਾ ਸਾਡੇ ਇੱਕ ਦੋਸਤ ਸਾਡਾ ਸੀਗਾ, ਮਿਊਚੁਅਲ ਫਰੈਂਡ ਸੀ,
ਮਨਾ ਨਾ ਕਰ ਦੇਣ।
Hmm. Hmm.
ਉਹਨਾਂ ਨੇ ਸਾਨੂੰ ਮਿਲਾਇਆ। ਅਤੇ ਮੈਂ ਉਸ ਤਰੀਕੇ ਗਿਆ ਸੀ ਵੀ ਠੀਕ ਆ, ਮੈਂ ਕਹਾਣੀ ਸੁਣਾਊਂਗਾ, ਮੈਂ ਸਕ੍ਰਿਪਟ ਸੁਣਾਊਂਗਾ, ਬਟ then it's okay, ਹੈ ਨਾ।
ਹੂੰ
ਮੈਂ it's okay ਪਹਿਲਾਂ ਹੀ ਸੋਚ ਕੇ ਚੱਲਿਆ ਸੀ, it's okay.
ਹੂੰ ਹੂੰ
Yeah.
ਪਰ ਜਦੋਂ ਮੈਂ ਸਕ੍ਰਿਪਟ ਸੁਣਾਈ ਸਾਰੀ ਕਹਾਣੀ, ਮਤਲਬ ਮੈਂ ਇਹਨਾਂ ਨੂੰ ਕਰੈਕਟਰ ਬਾਰੇ ਕੁਛ ਨਹੀਂ ਦੱਸਿਆ। ਇਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ, ਕਹਿੰਦੇ ਕਰੈਕਟਰ, ਮੈਂ ਕਿਹਾ ਜੀ ਉਹ ਨਹੀਂ ਮੈਂ ਦੱਸ ਸਕਦਾ, ਮੈਂ ਤੁਹਾਨੂੰ
ਹੂੰ ਹੂੰ
Hmm.
ਕਹਾਣੀ ਸੁਣਾਊਂਗਾ, ਸਕ੍ਰਿਪਟ ਸੁਣਾਊਂਗਾ।
ਬਿਲਕੁਲ। ਹੂੰ
ਸਕ੍ਰਿਪਟ ਸੁਣਾਈ ਅਤੇ ਕੁਛ ਸੈਕਿੰਡਸ ਦੇ ਵਿੱਚ ਹਾਂ ਸੀ।
ਕਿਆ ਬਾਤ। ਜਦੋਂ ਸਕ੍ਰਿਪਟ ਸੁਣਾ ਰਹੇ ਸੀਗੇ ਤੁਸੀਂ, ਇੱਕ ਇਮੈਜੀਨੇਸ਼ਨ ਬੰਦਾ ਸੋਚ ਲੈਂਦਾ ਹੈ ਨਾ, ਜਦੋਂ ਕੋਈ ਵੀ ਗੱਲ ਕਰ ਰਿਹਾ, ਇੱਕ ਇਮੈਜੀਨਰੀ ਵਰਲਡ 'ਚ ਆਪਾਂ ਚਲੇ ਜਾਂਦੇ ਹਾਂ।
Yeah. Hmm. ਜੀ।
ਤੁਸੀਂ ਉਹ ਸਕ੍ਰਿਪਟ ਸੋਚ ਲਈ ਸੀਗੀ ਕਿ ਮਨ ਦੇ ਵਿੱਚ ਕਿ ਜਿਹੜਾ ਵੀ Character ਹੋਏ?
Hundred percent. No, uh, in the sense, uh, it's not ਜਿਹੜਾ ਵੀ ਕਰੈਕਟਰ ਹੋਏ, ਮੈਨੂੰ it's like ਉਹਦਾ ਕਲੈਰਿਟੀ
ਨਹੀਂ ਨਹੀਂ, ਉਹ ਤਾਂ clarity ਸੀਗੀ।
ਕਲੈਰਿਟੀ।
ਸੀ, ਹਾਂਜੀ, ਕਲੈਰਿਟੀ ਸੀ ਕਿ ਮੈਂ ਕਿਸ ਕਿਰਦਾਰ ਨੂੰ ਨਿਭਾਉਣਾ ਹੈ।
ਹੂੰ
ਸੋ ਇੱਕ beautiful, I think as a writer, ਜੇ ਤੁਸੀਂ ਆਪਣੀ ਜਦੋਂ ਨਰੇਸ਼ਨ ਦੇ ਰਹੇ ਹੋ, ਜੇ ਤੁਸੀਂ ਵਿਜ਼ੂਅਲਾਈਜ਼ ਕਰਵਾ ਦਿਓ ਕੱਟ ਟੂ ਕੱਟ ਹਰ ਇੱਕ ਸੀਨ ਨੂੰ, ਹਰ ਇੱਕ ਮੋਮੈਂਟ ਨੂੰ, then it's just it's perfect, it's beautiful, ਹੈ ਨਾ?
ਬਿਲਕੁਲ।
ਮੈਨੂੰ ਵੀ ਇਹ ਹੁੰਦਾ ਜੇ ਮੈਂ ਵਿਜ਼ੂਅਲਾਈਜ਼ ਨਹੀਂ ਕਰ ਸਕਦੀ, ਫਿਰ ਬੰਦਾ ਸੋਚਦਾ ਕਿ ਮੈਨੂੰ ਸੋਚਣਾ ਪੈਣਾ ਇਹਦੇ ਤੇ।
ਹੂੰ
ਸੋ ਦੋ ਘੰਟੇ ਇਹਨਾਂ ਨੇ ਮੈਨੂੰ ਲੱਗਦਾ ਨਰੇਸ਼ਨ ਤੇ ਲਾਏ ਹੋਣੇ ਆ, ਰਫਲੀ ਮੇਬੀ ਲੈਸ ਦੈਨ ਦੋ ਘੰਟਿਆਂ ਦੀ ਸਾਡੀ ਮੂਵੀ ਆ। ਸੋ ਜਿਹਦੇ cut to cut crisp scenes ਮੈਨੂੰ ਸੁਣ ਕੇ ਹੀ ਸਮਝ ਆ ਰਹੇ ਸੀ, ਉਦਾਂ ਹੀ I think film ਵੀ ਉਦਾਂ ਹੀ ਸ਼ੂਟ ਕੀਤੀ ਗਈ ਆ, very to the point, very fast paced and to the point, to the point, you know lagging ਨਹੀਂ ਹੈ। So I was I was happy when I heard the script. ਇਹ ਚਾਹੁੰਦੇ ਆ।
ਆਡੀਅੰਸ ਨਾ ਹੁਣ Appreciation ਸ਼ਬਦ ਨਾ ਆਪਾਂ ਕਹਿੰਦੇ ਨੇ ਆਡੀਅੰਸ ਐਪਰੀਸ਼ੀਏਟ ਕਰੇ,
Yeah.
ਹੂੰ
Hmm.
ਉਹ ਐਪਰੀਸੀਏਸ਼ਨ ਸ਼ਬਦ ਦੇ ਨਾਲ ਨਾਲ ਹੁਣ ਹੈਗਾ ਤਾਂ ਬੜਾ ਅਜੀਬ ਲੱਗਦਾ ਕਹਿਣਾ, ਪਰ ਅਸੀਂ ਐਤਕੀ ਇਹ ਕਹਾਂਗੇ ਵੀ ਆਡੀਅੰਸ ਸਾਡੀ ਫਿਲਮ ਨੂੰ ਪੈਸੇ ਦੇਵੇ।
ਹੂੰ ਹੂੰ
ਬੜਾ ਸ਼ਾਇਦ ਚੀਪ ਲੱਗਦਾ ਹੋਊ ਔਨ ਕੈਮਰਾ, ਅਜੀਬ ਜਿਹਾ ਲੱਗਦਾ ਹੋਊਗਾ ਵੀ ਪੈਸੇ ਮੰਗਦੇ ਆ,
<laughs>
ਹੂੰ
ਪਰ ਹਾਂ ਪੈਸੇ ਮੰਗ ਰਹੇ ਆ,
ਹੂੰ
Oh man. <laughs> Okay. Okay, Hardeep, we ha- we have to be honest, but not this.
ਇਸ ਵਾਰੀ ਪੈਸੇ ਮੰਗ ਰਹੇ
<laughs> No, no, it's fine.
ਹਾਂ। ਯਾ ਮੈਂ ਨਹੀਂ, ਇਸ ਵਾਰੀ ਤਾਂ Clarity ਆ ਸਾਡੇ ਦਿਮਾਗ ਦੇ ਵਿੱਚ, ਕਿਉਂਕਿ ਨਾ ਕਿਤੇ ਨਾ ਕਿਤੇ ਸ਼ਾਇਦ ਅਸੀਂ ਆਪਣੀ ਕਲੈਰਿਟੀ ਨਾ ਲੋਕਾਂ ਤੱਕ ਪਹੁੰਚਾਉਣ 'ਚ ਨਾਕਾਮਯਾਬ ਹੋ ਜਾਂਦੇ ਹਾਂ ਕਦੇ ਕਦੇ।
No, it's fine. It's fine. Yeah. <laughs> Yeah. Yeah.
ਹੂੰ ਹੂੰ
ਸਾਡੀ ਫਿਲਮ ਸਾਨੂੰ ਇੰਨਾ ਕੁ ਵਿਸ਼ਵਾਸ ਆ ਕਿ ਐਪਰੀਸ਼ੀਏਟ ਹੋਊਗੀ।
ਬਿਲਕੁਲ।
ਸਾਡੀ ਫਿਲਮ ਦੋ ਘੰਟੇ ਤੋਂ ਘੱਟ ਡਿਊਰੇਸ਼ਨ ਦੀ ਆ, ਇੱਕ ਘੰਟੇ 'ਚ ਪੰਜਾਹ ਸਤਵੰਜਾ ਮਿੰਟ ਦੀ ਸਾਡੀ ਫਿਲਮ ਆ, ਲੋਕਾਂ ਨੂੰ ਹੰਡਰਡ ਐਂਡ ਵਨ ਪਰਸੈਂਟ ਪਸੰਦ ਆਊਗੀ।
ਹੂੰ ਬਿਲਕੁਲ।
ਐਜ਼ ਮੇਕਰਸ ਅਸੀਂ ਇਹ ਗੱਲ, ਐਜ਼ ਟੀਮ ਅਸੀਂ ਇਹ ਗੱਲ ਕਹਿ ਰਹੇ ਹਾਂ।
ਹੂੰ
Hmm.
ਪਰ ਮੈਂ ਇਹ ਗੱਲ ਕਹਿ ਰਿਹਾ ਕਿ ਸਾਡੀ ਇਹ ਫਿਲਮ ਦਾ ਟੀਜ਼ਰ ਦੇਖਿਆ, ਸਪੋਜ਼ ਅਸੀਂ ਟੀਜ਼ਰ ਵੀ ਨਾ ਰਿਲੀਜ਼ ਕਰਦੇ, ਅਸੀਂ ਪੋਸਟਰ ਰਿਲੀਜ਼ ਕਰਦੇ, ਅਸੀਂ ਕਹਿੰਦੇ ਵੀ ਸਾਡੀ ਫਿਲਮ ਦੇਖਣ ਆਓ, ਤਾਂ ਕੀ ਸਾਡੇ ਪਿਛਲੇ ਕੰਮਾਂ ਤੇ ਲੋਕਾਂ ਨੂੰ ਇੰਨਾ ਵਿਸ਼ਵਾਸ ਵੀ ਨਹੀਂ
ਬਿਲਕੁਲ। ਹੂੰ
ਵਿਸ਼ਵਾਸ ਹੈ, ਯੈਸ,
ਹੋਇਆ ਹੁਣ ਤੱਕ ਕਿ ਉਹ ਸਾਡੇ ਇੱਕ ਸੱਦੇ ਤੇ ਥੀਏਟਰ ਵਿੱਚ ਆ ਜਾਣ?
ਬਿਲਕੁਲ ਬਿਲਕੁਲ
ਯਾ।
ਜੇ ਅਸੀਂ ਇੰਨੇ ਸਾਲਾਂ 'ਚ ਇੰਨਾ ਰਿਸਕ ਲਿਆ, ਲੋਕ ਆਪਣੇ ਦੋ ਢਾਈ ਘੰਟੇ ਦੀ ਜ਼ਿੰਦਗੀ ਦੇ ਵਿੱਚੋਂ ਉਹ ਕੱਢਣੇ, ਆਪਣੀ ਜੇਬ 'ਚੋਂ ਦੋ ਢਾਈ ਸੌ ਰੁਪਏ ਕੱਢਣ ਦਾ ਰਿਸਕ ਵੀ ਨਹੀਂ ਸਾਡੇ ਉੱਪਰ ਲੈ ਸਕਦੇ ਵੀ ਨਹੀਂ, ਇਹਨਾਂ ਲੋਕਾਂ ਤੇ, ਇਹਨਾਂ ਮੇਕਰਸ ਤੇ ਸਾਨੂੰ ਵਿਸ਼ਵਾਸ ਆ, ਅਸੀਂ ਜਾਵਾਂਗੇ।
ਬਿਲਕੁਲ ਹੂੰ ਬਿਲਕੁਲ
ਹਜੇ ਤਾਂ ਅਸੀਂ ਟੀਜ਼ਰ ਲੈ ਆਏ ਨਾ, ਹਜੇ ਤਾਂ ਅਸੀਂ ਆਪਣਾ ਦੱਸਤਾ ਵੀ ਅਸੀਂ ਕੀ ਲੈ ਕੇ ਆ ਰਹੇ ਹਾਂ।
ਬਿਲਕੁਲ
ਸੋ ਹੁਣ ਮੈਨੂੰ ਇਹ ਲੱਗਦਾ ਵੀ ਵਾਰੀ ਆਡੀਅੰਸ ਦੀ ਆ, ਇਸ ਵਾਰੀ ਫਿਲਮ ਨੂੰ ਲੋਕਾਂ ਨੂੰ ਵੱਡੀ ਕਰਨਾ ਪੈਣਾ ਬਾਕਸ ਆਫਿਸ ਤੇ, ਉਹਦੇ ਵਿੱਚ ਕੋਈ ਇਫ ਕੋਈ ਬਟ ਕੁਛ ਨਹੀਂ ਚੱਲਣਾ।
ਬਿਲਕੁਲ ਹੂੰ ਹੂੰ ਮੈਂ ਤੁਹਾਡਾ ਇੱਕ Interview ਦੇਖ ਰਹੀ ਸੀ, ਜਦੋਂ ਪੈਸਿਆਂ ਦੀ ਗੱਲ ਹੋਈ ਤਾਂ ਤੁਹਾਡੇ ਨਾਲ ਵੀ ਇੰਡਸਟਰੀ ਦਾ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਇੰਡਸਟਰੀ ਦੇ ਵਿੱਚ, ਬਹੁਤ ਸਾਰੇ ਪ੍ਰੋਜੈਕਟਸ ਇਹੋ ਜਿਹੇ ਸੀਗੇ ਜਿਹ 'ਚ ਤੁਹਾਨੂੰ ਪੇਮੈਂਟ ਨਹੀਂ ਸੀ ਹੋਈ।
ਹਮ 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 ਉਹ ਮੇਰੀ ਬੇਵਕੂਫੀ ਸੀ, ਮੈਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੀ ਆਪਣੀਆਂ ਬੇਵਕੂਫੀਆਂ ਲਈ।
ਐਵੇਂ ਕਿਉਂ?
ਉਹ ਉਹ ਮੇ- ਮਤਲਬ yeah, I mean, I'm N R I, like for N R I ਹੋ ਹੋਣ ਦੇ ਅ, ਮਤਲਬ ਕੀ ਕਹਿੰਦੇ ਆ ਨਾਤੇ, ਮਤਲਬ ਮੈਨੂੰ ਤਾਂ ਇਹੀ ਸੀ ਕਿ ਪੰਜਾਬ ਮੈਨੂੰ ਐਕਸੈਪਟ ਕਰ ਰਿਹਾ, ਮੈਨੂੰ ਮੇਰੀ ਪੰਜਾਬੀ ਬੋਲੀ ਨੂੰ ਐਕਸੈਪਟ ਕਰ ਰਹੇ ਨੇ।
ਹੂੰ ਬਿਲਕੁਲ ਬਿਲਕੁਲ
ਤੁਹਾਨੂੰ ਇਨਸਿਕਿਉਰਿਟੀ ਹੁੰਦੀਆਂ ਹੈ ਨਾ ਸ਼ਾਇਦ, ਉਹ ਉਹ ਸੀਗਾ।
ਹੂੰ
ਐਂਡ ਆਬਵੀਅਸਲੀ ਮੈਨੂੰ ਅਗੇਨ ਮੈਨੂੰ ਇਹ ਨਹੀਂ, ਮੈਨੂੰ ਆਪਣੀ ਕਾਬਲੀਅਤ ਐਂਡ ਨਾ ਹੀ ਆਪਣੀ ਫੇਮ ਦਾ ਪਤਾ ਸੀ।
ਬਿਲਕੁਲ
ਮਤਲਬ ਆਲਮੋਸਟ ਦਸ ਦਸ ਸਾਲ ਨਹੀਂ ਪਤਾ ਹੋਣਾ ਮੈਨੂੰ ਪ੍ਰੋਪਰਲੀ, ਕਿਉਂਕਿ ਮੈਂ ਇੱਥੇ ਵਿਚਰਦੀ ਨਹੀਂ ਸੀ ਐਂਡ ਬਾਹਰ ਵੀ ਜਾਂਦੀ ਸੀ, ਆਈ ਵਾਸ ਲਾਈਕ ਹਾਂਜੀ ਠੀਕ ਹੈ, ਫੋਟੋ ਲੈ ਲਈ, ਹਾਂਜੀ ਮੇਰੇ ਨਾਲ ਕਿਸੇ ਨੇ, ਆਈ ਵਾਸ ਲਾਈਕ ਯਾ ਨਾਈਸ ਨਾਈਸ, ਠੀਕ ਹੈ, you Mandy Takhar, ਹਾਂਜੀ ਹਾਂਜੀ, but then I was like ਹਾਂ ਠੀਕ ਹੈ।
ਹੂੰ ਹੂੰ ਹੂੰ
ਬਟ ਇੱਥੇ ਆ ਕੇ, ਇੱਥੇ ਰਹਿ ਕੇ ਆਈ ਵਾਸ ਲਾਈਕ ਓਕੇ, ਜਿੰਨਾ ਤੁਸੀਂ ਸੋਚਿਆ ਉਸ ਤੋਂ ਵੱਧ ਤੁਸੀਂ ਅ, ਇੱਕ ਕ੍ਰੈਡੀਬਿਲਿਟੀ ਅਰਨ ਕਰ ਲਈ ਆ ਇੰਡਸਟਰੀ 'ਚ, you know ਜਿੱਦਾਂ ਵੀ ਕੋਈ ਸਟ੍ਰੈਟਜੀ ਨਹੀਂ ਸੀ ਕੋਈ, ਨਾ ਹੀ ਕਦੇ ਮੈਨੂੰ ਲੱਗਦਾ ਮੈਂ ਸਟ੍ਰੈਟਜਾਈਜ਼ ਕਰ ਸਕਾਂਗੀ ਕਿ ਕਿਵੇਂ ਕੀ ਕਰਨਾ ਹੈ।
ਬਿਲਕੁਲ ਹੂੰ
ਸੋ I think ਰੱਬ ਭਰੋਸੇ ਤੇ ਆਪਣੇ ਇੰਟੂਇਸ਼ਨ ਭਰੋਸੇ ਮੈਂ ਪ੍ਰੋਜੈਕਟਸ ਕਰਦੀ ਹਾਂ ਐਂਡ ਰੱਬ ਕਰੇ ਕਿ ਮੈਂ ਇਦਾਂ ਹੀ ਕਰਦੀ ਰਵਾਂ, ਕਿਉਂਕਿ ਮੈਂ ਸਕੂਨ ਚ ਰਹਿੰਦੀ ਹਾਂ ਇਨ ਦੈਟ ਵੇ। ਹਾਂ ਹਾਂ ਠੀਕ ਹੈ, ਜੋ ਮੇਰੀਆਂ ਗਲਤੀਆਂ ਰਹੀਆਂ ਨੇ, ਮੇਰੀਆਂ ਗਲਤੀਆਂ ਰਹੀਆਂ ਨੇ, ਜੋ ਮੇਰੀਆਂ 'ਚ ਕਮੀਆਂ ਹੈਗੀਆਂ ਨੇ, ਉਹ ਹੈਗੀਆਂ ਨੇ।
ਬਿਲਕੁਲ
ਵੈਨ it comes to ਮੈਂ ਡਿਪਲੋਮੈਟਿਕ, ਪੋਲੀਟੀਕਲੀ ਕਰੈਕਟ ਸਟ੍ਰੈਟਜੀਜ਼ ਜਾਂ ਫਿਰ ਮੈਨਿਪੂਲੇਟਿਵ ਤੁਸੀਂ ਕਹਿ ਲਓ ਨਾ, ਆਪਣਾ ਕੰਮ ਕਢਵਾਉਣਾ, ਪੈਸੇ ਕਢਵਾਉਣੇ, ਨਹੀਂ ਪਤਾ ਮੈਨੂੰ, ਸੋ ਵਾਟ, it's okay, ਕਮੀ ਹੈ, ਸੋ ਵਾਟ। ਬਹੁਤ ਸਾਰੀਆਂ ਕੁਆਲਿਟੀਆਂ ਵੀ ਨੇ ਮੇਰੇ 'ਚ,
ਪਰ
ਕੁਆਲਿਟੀਜ਼ ਅਸੀਂ
ਯਾ
ਕਮੀਆਂ ਦਾ ਪਤਾ ਹੋਣਾ ਵੀ ਜ਼ਰੂਰੀ ਆ।
ਸਕਰੀਨ ਤਾਂ ਵੇਖੀ।
ਕਮੀਆਂ ਦਾ ਪਤਾ ਹੋਣਾ ਜ਼ਰੂਰੀ ਸੀ।
ਬਿਲਕੁਲ ਜੀ।
ਮੈਨੂੰ ਬਸ ਇੰਨੀ ਖੁਸ਼ੀ ਹੁੰਦੀ ਸੀ ਕਿ ਮੈਂ ਮੂਵੀ ਕਰ ਰਹੀ ਹਾਂ, you know like ਚਲੋ ਠੀਕ ਹੈ, you know payment ਮਰ ਗਈ, ਚਲੋ ਕੋਈ ਗੱਲ ਨਹੀਂ, ਠੀਕ ਹੈ, it's ਓਕੇ, you know ਕਮਾ ਲਾਂਗੇ, ਕਮਾ ਲਾਂਗੇ।
ਹੂੰ ਹੂੰ ਪਰ ਲੋਕਾਂ ਦਾ ਪਿਆਰ ਤੁਹਾਨੂੰ
ਹਾਂ, ਬਸ ਇੱਕ ਟਾਈਮ
ਹਾਂ,
ਮਿਲਿਆ।
ਆਉਂਦਾ ਨਾ ਜਦੋਂ ਹੁਣ ਫਿਰ ਬੰਦਾ ਸੋਚਦਾ ਵੀ ਨਹੀਂ ਹੁਣ।
ਯਾ ਯਾ ਹਾਂ ਹਾਂ ਇਵੈਂਚੁਅਲੀ ਹਾਂ, ਉਹੀ ਪੁਆਇੰਟ ਤੇ ਜਿੱਦਾਂ ਐਜ਼ ਅ ਪ੍ਰੋਡਿਊਸਰ Hardeep ਉਸ ਪੁਆਇੰਟ ਤੇ ਆ ਕਿ ਨਹੀਂ ਠੀਕ ਹੈ, ਮੈਂ ਇੰਨੀ ਮਿਹਨਤ ਕੀਤੀ, ਫਿਰ ਉਹ ਬਾਕਸ ਆਫਿਸ ਵਿੱਚ ਟਰਾਂਸਲੇਟ ਵੀ ਹੋਣੀ ਚਾਹੀਦੀ ਆ।
ਬਿਲਕੁਲ ਹੂੰ
And I'm the same.
ਬਿਲਕੁਲ exactly.
ਹੁਣ ਪ੍ਰੋਜੈਕਟਸ ਨੇ ਜਿੱਥੇ ਜੇ ਮੈਨੂੰ ਪੇਮੈਂਟ ਨਾ ਸੂਟ ਕਰੇ, ਮੈਂ ਮਨਾ।
ਹੂੰ
ਹਾਂ, ਹੁਣ ਰੀਸੈਂਟਲੀ ਇੱਕ ਪ੍ਰੋਜੈਕਟ ਮੈਂ ਬਹੁਤ ਬਹੁਤ ਜ਼ਿਆਦਾ ਕਰਨਾ ਚਾਹ ਰਹੀ ਸੀ, ਪਰ ਪੇਮੈਂਟ ਮੈਨੂੰ ਬਿਲਕੁਲ ਸੂਟ ਨਹੀਂ ਕੀਤੀ ਐਂਡ ਮੈਂ ਸੱਚੀ, ਦ ਟੀਮ ਵਾਸ ਬ੍ਰਿਲੀਅੰਟ, ਮਤਲਬ ਮੈਂ ਦੁਬਾਰਾ ਉਹਨਾਂ ਨਾਲ ਕੰਮ ਕਰਨਾ ਚਾਹ ਰਹੀ ਸੀ ਐਂਡ ਪਰ ਇਸ ਵਾਰੀ ਮੈਨੂੰ ਆਪਣਾ ਰੱਖਣਾ ਪਿਆ ਕਿ ਨਹੀਂ, because ਮੈਨੂੰ ਪਤਾ ਕਿ ਇਸ ਪ੍ਰੋਜੈਕਟ ਤੋਂ ਉਹਨਾਂ ਨੇ, ਮੈਨੂੰ ਪਤਾ ਹੈ ਕਿ ਉਹ ਕਿੰਨਾ ਕਮਾ ਲੈਣਗੇ, ਮੈਨੂੰ ਇੰਨਾ ਕੁ ਵੀ ਨਹੀਂ ਦੇ ਸਕਦੇ।
ਹੂੰ ਹੂੰ ਹੂੰ
Then I was like, ਛੱਡੋ ਪਰੇ, ਇਹਦੇ ਨਾਲੋਂ I'll work on myself. ਮੈਂ ਕਿਉਂ ਮਹੀਨਾ ਵੇਸਟ ਕਰਾਂ?
ਐਗਜ਼ੈਕਟਲੀ, ਬਿਲਕੁਲ।
ਮੈਂ ਕੁਝ ਹੋਰ ਕਰ ਲਾਂਗੀ, you know I enjoy my life <laughs> you know
ਅੱਛਾ, ਫਿਰ ਕਿੰਨਾ ਕੁ ਦੁੱਖ ਹੁੰਦਾ ਕਿ ਜਦੋਂ ਇਹੋ ਜਿਹੇ ਪ੍ਰੋਜੈਕਟਸ ਦੇ ਉੱਪਰ ਪੇਮੈਂਟ ਨਹੀਂ ਮਿਲਦੀ, ਫਿਰ ਦੁੱਖ ਵੀ ਹੁੰਦਾ ਨਾ ਕਿ ਮੇਰੇ ਹੱਥੋਂ ਪ੍ਰੋਜੈਕਟ ਨਿਕਲ ਗਿਆ?
ਨੈਗੋਸ਼ੀਏਟ ਨਹੀਂ ਹੋਇਆ ਸਾਡੇ ਤੋਂ। ਲਾਈਕ ਜੋ ਉਹ ਆਫਰ ਕਰ ਰਹੇ ਸੀ, ਮੇ- ਮੇਰਾ ਮੈਨੂੰ ਲੱਗਾ ਕਿ this is not my worth ਅੱਜ ਦੇ ਟਾਈਮ ਵਿੱਚ, ਹੈ ਨਾ?
ਹੂੰ
It's not right as an artist ਕਿ ਇੰਨਾ ਕੰਪਰੋਮਾਈਜ਼ ਕਰ ਲਓ, because ਮੈਂ ਦੂਸਰਿਆਂ ਦਾ ਵੀ ਕੰਮ ਖਰਾਬ ਕਰਾਂਗੀ ਫਿਰ, ਹੈ ਨਾ?
ਬਿਲਕੁਲ ਬਿਲਕੁਲ।
ਐਂਡ ਦੁੱਖ ਤਾਂ ਬਹੁਤ ਲੱਗਿਆ because ਮੈਂ film, I really wanted to do the film.
ਹੂੰ
Um, but I was like, ਕੋਈ ਗੱਲ ਨਹੀਂ, it's okay, next time. I was like, ਜਦੋਂ ਤੁਹਾਡੇ ਕੋਲ ਹੋ, because ਮੈਨੂੰ ਪਤਾ ਜਿਹੜੇ ਪ੍ਰੋਡਿਊਸ ਵੀ ਕਰ ਰਹੇ ਨੇ ਨਾ, ਬਹੁਤ ਅਮੀਰ ਨੇ। ਸੋ ਮੈਂ ਉਹਨਾਂ ਨੂੰ ਇੱਦਾਂ ਕਹਿਤਾ, ਬਹੁਤ ਜ਼ਿਆਦਾ ਅਮੀਰ ਨੇ ਨਾ, ਮਿਲੀਅਨ, ਲਾਈਕ ਕਰੋੜਾਂ ਕਰੋੜਾਂ ਵਿੱਚ। ਸੋ ਮੈਂ ਉਹਨਾਂ ਜਦੋਂ ਮੀਟਿੰਗ ਵੀ ਕੀਤੀ ਨਾ, ਐਂਡ ਐਕਚੁਅਲੀ ਮੈਂ ਮੈਨੇਜਮੈਂਟ ਰੱਖਣੀ ਆ ਹੁਣ, ਮੈਂ ਡਿਸਾਈਡ ਕਰ ਲਿਆ ਦੋ ਹਜ਼ਾਰ ਪੱਚੀ ਚੰਗੀ ਮੈਨੇਜਮੈਂਟ ਰੱਖਣੀ ਹੈ ਜੋ ਮੈਨੂੰ ਇੰਨਾ ਗੱਲਾਂ 'ਚ ਪੈਣਾ ਹੀ ਨਾ
ਹੂੰ ਹੂੰ
ਮੈਨੂੰ ਰੱਖ ਲਓ।
ਪਵੇ। ਯੈਸ, ਸੋ ਮੈਂ ਉਹਨਾਂ ਨੂੰ ਲਿਟਰਲੀ ਇਹੀ ਕਿਹਾ, ਹਾਂ, ਪਿੱਛੇ ਆ ਦੇਖੋ ਕਿੰਨੇ ਰੈਡੀ ਹੋ ਗਏ ਮੈਨੇਜਮੈਂਟ ਲਈ ਪਿੱਛੇ। ਸੋ ਮੈਂ ਉਹਨਾਂ ਨੂੰ ਇਹ ਕਿਹਾ, ਸੋ ਮੈਂ ਉਹਨਾਂ ਨੂੰ ਜਦੋਂ ਗੱਲ ਕਰ ਰਹੀ ਸੀ, very short I'll tell you, so ਜਿਨ੍ਹਾਂ ਕੋਲ ਕਰੋੜਸ ਨੇ ਤੇ ਜਿਨ੍ਹਾਂ ਨੂੰ ਕਹਿ ਰਹੇ ਸੀ, ਜਿਹੜੇ ਨੇ ਮੈਨੂੰ ਕਿਹਾ ਕਿ you know ਇਹ ਤੁਸੀਂ ਫਿਟ ਕਰਦੇ ਹੋ ਐਂਡ ਆ ਟੀਮ ਐਂਡ ਏ ਲਿਸਟਰਸ, ਪਰ ਸਾਡੇ ਕੋਲ ਬਜਟ ਹੈ ਨਹੀਂਗਾ।
ਬਿਲਕੁਲ। ਹੂੰ
ਐਂਡ ਮੈਂ ਲਿਟਰਲੀ ਲਾਈਕ ਪਾਣੀ ਦਾ ਘੁੱਟ ਪੀਤਾ and I was like, it's okay, I understand. ਜਦੋਂ ਤੁਸੀਂ ਕਮਾ ਲਓਗੇ, ਜਦੋਂ ਤੁਹਾਡੇ ਕੋਲ ਪੈਸੇ ਹੋਣਗੇ, ਆਪਾਂ ਉਦੋਂ ਕੰਮ ਕਰ ਲਾਂਗੇ।
ਕੀ ਬਾਤ
ਐਂਡ ਉਹ ਮੇਰੇ ਵੱਲ ਦੇਖਦੇ ਰਹਿ ਗਏ, ਲਾਈਕ ਪ੍ਰੋਬਬਲੀ ਉਹਨਾਂ ਨੇ ਸੋਚਿਆ ਹੋਣਾ ਕਮੀਨੀ, ਲਾਈਕ ਇਦਾਂ ਹੀ ਸੋਚਿਆ ਹੋਣਾ, ਬਟ ਕੋਈ ਗੱਲ ਨਹੀਂ, it's okay.
But it's okay, ਮੈਨੂੰ ਲੱਗਦਾ ਵੀ ਖੜਨਾ ਪੈਂ ਚਾਹੀਦਾ ਆਪਣੇ ਆਪ ਨੂੰ ਨਾ, ਆਪ ਖੜਨਾ ਪੈਂਦਾ ਜਾਂ ਖੜਨਾ ਚਾਹੀਦਾ ਆਪਣੇ ਆਪ ਲਈ।
ਯਾ, ਖੜਨਾ ਪੈਂਦਾ ਹੈ। ਯਾ ਯਾ ਹਮ
ਇੱਕ ਟਾਈਮ ਇੱਦਾਂ ਦਾ ਆਉਂਦਾ, ਹਰੇਕ ਦੀ ਲਾਈਫ ਦੇ ਵਿੱਚ ਆਉਂਦਾ, ਜਦੋਂ ਨਾ ਫਿਰ ਉਹ ਕਹਿੰਦਾ ਵਾ ਵੀ ਜੇ ਰੋਟੀ ਵੀ ਖਾਣੀ ਆ ਤਾਂ ਫਿਰ ਰੋਟੀ ਖਾ ਤਾਂ ਰਹੇ ਆ
ਬਿਲਕੁਲ
ਯਾ, ਐਗਜ਼ੈਕਟਲੀ, ਉਹ ਤਾਂ ਯੈਸ ਯੈਸ।
ਤਾਂ ਠੀਕ ਆ, ਹਨਾ। ਸੋ ਸੈਲਫ ਰਿਸਪੈਕਟ ਜ਼ਰੂਰੀ ਆ।
ਔਰ ਮੈਨੂੰ ਲੱਗਦਾ ਕਿ ਤੁਸੀਂ ਆਪਣੀ ਫਿਲਮ ਦੇ ਲਈ ਸਟੈਂਡ ਲਿਆ ਵੀ ਹੈ। ਕੁਝ ਦਿਨ ਪਹਿਲਾਂ ਤੁਸੀਂ ਲਾਈਵ ਹੋਏ ਕਿ ਇੱਕ ਫਿਲਮ ਅਨਾਉਂਸ ਹੁੰਦੀ ਹੈ ਕਿ ਜੋ ਕੁਝ ਦਿਨ ਬਾਅਦ ਰਿਲੀਜ਼ ਹੋਣੀ ਸੀਗੀ, ਪਰ ਫਿਰ ਤੁਹਾਡੀ ਫਿਲਮ ਅਨਾਉਂਸ ਹੁੰਦੀ ਹੈ ਤੇ ਫਿਰ ਉਹ ਫਿਲਮ ਮੇਕਰਸ ਦਾ ਇਹ ਡਿਸੀਜਨ ਹੁੰਦਾ ਕਿ ਉਹ ਫਿਲਮ ਵੀ ਚੌਦਾਂ ਮਾਰਚ ਨੂੰ ਹੀ ਰਿਲੀਜ਼ ਕੀਤੀ ਜਾਏਗੀ। ਕੀ ਲੱਗਦਾ ਹੈ ਕਿ ਕੁਝ ਕੰਟਰੋਵਰਸੀਜ਼ ਕਰਨ ਦੀ ਤਿਆਰੀ ਚੱਲ ਰਹੀ ਹੈ ਜਾਂ ਕਿਉਂ ਉਹੀ ਦਿਨ ਕਿਉਂ ਚੁਣਿਆ ਉਹਨਾਂ ਨੇ?
ਨਹੀਂ, ਉਹ ਉਹਨਾਂ ਨੇ ਕਿਉਂ ਚੁਣਿਆ ਤਾਂ ਪਤਾ ਨਹੀਂ, ਪਰ ਮੇਰਾ ਕਹਿਣ ਦਾ ਇਹ ਮਤਲਬ ਆ, ਮੈਂ ਉਦੋਂ ਵੀ ਮੇਰਾ ਬੋਲਣ ਦਾ ਰੀਜ਼ਨ, ਮੈਂ ਜ਼ਿਆਦਾ ਇੱਦਾਂ ਬੋਲਦਾ ਨਹੀਂ ਹੁੰਦਾ, ਲਾਈਵ ਆਉਣਾ ਜਾਂ ਇੱਦਾਂ ਬੋਲਣਾ ਜਾਂ ਕੰਟਰੋਵਰਸੀ ਮੈਂ ਕ੍ਰੀਏਟ ਕਰਾਂ, ਮੈਨੂੰ ਸ਼ੌਂਕ ਜਿਹਾ ਨਹੀਂ ਹੈਗਾ।
ਹੂੰ
ਬਸ ਮੈਨੂੰ ਜਿਹੜੀ ਚੀਜ਼ ਹੋ ਸਕਦਾ ਸਾਲ ਦੇ ਵਿੱਚ ਉਨੇ ਕੀ ਫਰਾਈਡੇਜ਼ ਨੇ, ਪੰਜਾਬੀ ਫਿਲਮਾਂ ਦੋ ਕਲੈਸ਼ ਕਰ ਸਕਦੀਆਂ, ਪਾਸਟ 'ਚ ਵੀ ਕੀਤੀਆਂ ਨੇ, ਕੋਈ ਵੱਡੀ ਗੱਲ ਨਹੀਂ, ਅਤੇ ਮੈਨੂੰ ਉਹ ਚੀਜ਼ ਇੰਨੀ ਅਫੈਕਟ ਵੀ ਨਹੀਂ ਕਰਦੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਜਿਵੇਂ ਆਪਾਂ ਪਹਿਲਾਂ ਕਹਿੰਦੇ ਹਾਂ ਵੀ ਪਿਛਲੇ ਸਾਲ ਵੀ ਇਹ ਫਿਲਮ ਮੈਂ ਅਨਾਊਂਸ ਕੀਤੀ ਸੀ ਬਾਰਾਂ ਜੁਲਾਈ ਨੂੰ, ਉਦੋਂ ਵੀ ਦੋ ਹੋਰ ਫਿਲਮਾਂ ਅਨਾਊਂਸ ਹੋ ਗਈਆਂ ਸੀ।
ਹਮ
ਬਿਲਕੁਲ।
ਉਦੋਂ ਜਿਵੇਂ ਹੁਣ Mandy ਕਹਿੰਦੇ ਵੀ ਚਲੋ it's okay, it's okay ਕਹਿ ਕੇ ਸਿਆਣਪ ਵਰਤ ਕੇ ਮੈਂ ਉੱਥੋਂ ਨਿਕਲਿਆ ਵੀ ਕਾਹਨੂੰ ਤਿੰਨ ਜਗ੍ਹਾ 'ਤੇ ਕਿਉਂ ਫਸਣਾ ਨਾ, ਵੀ ਇਕੱਲੇ ਨੂੰ ਇਕੱਲਾ ਹੋਰ ਚੀਜ਼ ਹੁੰਦੀ ਆ।
ਹੂੰ ਹੂੰ ਬਿਲਕੁਲ। ਹੂੰ
then ਅਸੀਂ ਚੌਦਾਂ ਮਾਰਚ ਨੂੰ ਆਉਂਦੇ ਹਾਂ। ਚੌਦਾਂ ਮਾਰਚ ਨੂੰ, ਮਾਰਚ ਦੇ ਵਿੱਚ ਹੋਰ ਫਿਲਮਾਂ ਨਹੀਂ ਅਨਾਊਂਸ ਜ਼ਿਆਦਾ ਸੀਗੀਆਂ, ਮਾਰਚ ਚੌਦਾਂ ਵਿਹਲੀ ਸੀ।
ਜੀ।
Then ਸੱਤ ਨੂੰ ਨਿੱਕਾ ਜ਼ੈਲਦਾਰ ਸੀਗੀ, ਉਹ ਪੋਸਟਪੋਨ ਹੋ ਗਈ, ਸੱਤ ਵੀ ਵਿਹਲੀ ਹੋ ਗਈ।
ਨਿਕਲ ਰਿਹਾ।
ਇੱਕੀ ਨੂੰ ਦੂਸਰੀ ਫਿਲਮ ਆਲਰੇਡੀ ਅਨਾਊਂਸ ਸੀ ਅਤੇ ਉਹ ਚਾਰ ਕੁ ਦਿਨ ਪਹਿਲਾਂ ਤੱਕ ਵੀ ਪੋਸਟਾਂ ਸੇਮ ਸੀਗੀਆਂ।
ਬਿਲਕੁਲ। ਹੂੰ
Then ਇੱਕੋ ਲਖਤੀ ਉਹ ਇੱਕੀ ਤੋਂ ਚੌਦਾਂ ਆ ਜਾਂਦੀ ਹੈ, ਜਿੱਥੋਂ ਸਾਨੂੰ ਸਮਝਣ ਸਮਝਣੀ ਸਾਡੀ ਗੱਲ ਜਾਂ ਸਾਨੂੰ ਪਤਾ ਲੱਗ ਰਿਹਾ ਜਾਂ ਜੋ ਵੀ ਉਹ ਕਾਰਪੋਰੇਟ ਕੰਪਨੀ ਆ, ਹੈ ਨਾ, ਜਿਹਦੇ ਕਰਕੇ ਉਹਨਾਂ ਨੇ ਜਿਨ੍ਹਾਂ ਦੇ ਕਹਿਣ ਤੇ ਇੱਕੀ ਤੋਂ ਚੌਦਾਂ ਕਰ ਲਈ। ਚਲੋ ਉਹ ਵੀ ਮੰਨ ਲਈ ਗੱਲ ਵੀ ਉਹਨਾਂ ਦੀ ਆਪਣੀ ਹੋ ਸਕਦਾ ਮਨਸ਼ਾ ਨਾ ਹੋਵੇ, ਪਰ ਐਟ the and ਵੀ ਇੱਕ ਪੰਜਾਬੀ ਫਿਲਮ ਪੰਜਾਬੀ ਫਿਲਮ ਦੇ ਮੂਹਰੇ ਆ ਕੇ ਖੜੀ ਹੋ ਜਾਂਦੀ ਆ।
ਬਿਲਕੁਲ।
ਜੇ ਇਦਾਂ ਹੁੰਦਾ ਵੀ ਅਸੀਂ ਵੀ ਚੌਦਾਂ ਨੂੰ, ਉਹ ਇੱਕੀ ਨੂੰ, ਤਾਂ ਆਪਣੇ ਆਪਣੇ ਵੀਕਸ, ਹੁਣ ਵੀ ਇੱਕੀ ਮਾਰਚ ਹਜੇ ਵੀ ਵਿਹਲੀ ਆ।
ਹੂੰ ਬਿਲਕੁਲ।
ਇਸ ਵਕਤ ਵੀ ਇੱਕੀ ਮਾਰਚ ਨੂੰ ਮੈਨੂੰ ਲੱਗਦਾ ਕੋਈ ਪੰਜਾਬੀ ਫਿਲਮ ਨਹੀਂ ਆ ਰਹੀ।
ਨਹੀਂ ਆ ਰਹੀ।
ਸੋ ਉਹਦੀ ਮੈਨੂੰ ਲੱਗਦਾ ਲੋੜ ਨਹੀਂ ਸੀ, ਜਿਹਦੇ ਕਰਕੇ ਮੈਂ ਥੋੜਾ ਪੋਕ ਹੋਇਆ, ਜਿਹਦੇ ਕਰਕੇ ਮੈਂ ਲਾਈਵ ਹੋਇਆ।
ਹੂੰ
ਬਟ ਉਹੀ ਗੱਲ ਜਿਵੇਂ Mandy ਕਹਿੰਦੇ ਆ ਵੀ ਹੁਣ ਫਿਰ ਇੱਕ ਇੱਕ ਟਾਈਮ ਆਉਂਦਾ ਜਦੋਂ ਤੁਹਾਨੂੰ ਆਪਣੇ ਲਈ ਖੜਨਾ ਪੈਂਦਾ ਫਿਰ, ਹਨਾ।
ਬਿਲਕੁਲ।
ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰ ਰਿਹਾ, ਬਟ ਆਪਣਾ ਪ੍ਰੋਡਕਟ ਆ ਸਾਡਾ, ਅਸੀਂ ਆਪ ਹੁਣ ਮਿਹਨਤ ਕਰਾਂਗੇ।
ਯਾ
ਹੂੰ
ਅਸੀਂ ਜੇ ਆਪਾਂ ਗੇਮ 'ਚ ਆਈ ਗਏ ਆ ਤੇ ਫਿਰ ਆਪਾਂ ਖੇਡਾਂਗੇ।
ਮੈਨੂੰ ਮੇਰੇ ਸ਼ਾਇਦ ਖਿਆਲ 'ਚ ਹੈ ਕਿ ਪਿਛਲੀ ਤੁਹਾਡੀ ਫਿਲਮ ਵੀ ਸੀਗੀ ਕਿ ਜਦੋਂ ਤੁਸੀਂ ਡੇਟ ਚੇਂਜ ਕੀਤੀ ਸੀਗੀ, ਲਾਸਟ ਟਾਈਮ ਤੁਹਾਡੀ ਇੱਕ ਫਿਲਮ ਸੀਗੀ।
ਆ ਇਹੀ ਫਿਲਮ ਸਿਕਸ ਈਚ ਹੀ ਲਾਸਟ ਈਅਰ ਅਸੀਂ ਬਾਰਾਂ ਜੁਲਾਈ
ਇਹੀ ਸੀ।
ਹਾਂ, ਤੁਸੀਂ ਉਦੋਂ ਰਿਲੀਜ਼ ਕਰਨੀ ਸੀਗੀ, ਫਿਰ ਉਦੋਂ ਵੀ ਅ, ਕੋਈ ਹੋਰ ਫਿਲਮ ਸੀਗਾ।
ਨੂੰ, ਬਾਰਾਂ ਜੁਲਾਈ ਨੂੰ, ਉਦੋਂ ਵੀ ਦੋ ਹੋਰ ਫਿਲਮਾਂ ਅਨਾਉਂਸ ਹੋ ਗਈਆਂ ਸੀਗੀਆਂ।
ਹੂੰ ਫਿਰ ਇੱਕ ਵਾਰੀ ਐਡਜਸਟ ਕਰ ਲਿਆ, ਹੁਣ ਦੁਬਾਰਾ ਸੋਚਿਆ ਵੀ ਹੁਣ ਨਹੀਂ, ਹੈ ਨਾ?
ਹਾਂ, ਨਹੀਂ, ਉਦੋਂ ਸਿਆਣਪ ਵਰਤੀ ਉਹਨੂੰ।
ਹੂੰ
ਸਿਆ ਕੋਈ ਬੰਦਾ ਇਹ ਵੀ ਕਹਿ ਸਕਦਾ ਵੀ ਸ਼ਾਇਦ ਇਹ ਕਮਜ਼ੋਰ ਸੀ ਤਾਂ ਨਿਕਲ
ਹੂੰ
ਹੂੰ ਹੂੰ
ਗਿਆ ਮੇਬੀ, ਤੇ ਉਹ ਕਿਸੇ ਦਾ ਵੀ ਕੁਝ ਵੀ ਹੋ ਸਕਦਾ ਪਰਸਪੈਕਟਿਵ। ਪਰ ਸਾਨੂੰ ਇਦਾਂ ਲੱਗਿਆ ਵੀ ਤਿੰਨ ਜਗ੍ਹਾ ਫਸਣ ਦਾ ਫਾਇਦਾ ਨਹੀਂ।
ਹੂੰ
ਪਰ ਹਾਲਾਂਕਿ ਉਹ 'ਚੋਂ ਫਿਰ ਵੀ ਇੱਕ ਫਿਲਮ ਹੀ ਆਈ, ਹਨਾ।
ਬਿਲਕੁਲ।
ਬਟ ਕਹਿਣ ਦਾ ਮਤਲਬ ਇਹ ਹੈ ਵੀ ਹੁਣ ਬਾਰ-ਬਾਰ ਆਪਾਂ ਸੇਮ ਚੀਜ਼ ਨਹੀਂ ਕਰ ਸਕਦੇ, ਫਿਰ ਤੁਹਾਡੀ ਉਹ ਲੋਕਾਂ ਨੂੰ ਜਾਂ ਹਰ ਹਰੇਕ ਨੂੰ ਤੁਹਾਡੀ ਉਹ ਲੱਗਦਾ ਵੀ ਕਮਜ਼ੋਰੀ ਆ ਤੁਹਾਡੇ 'ਚ ਕੋਈ ਨਾ ਕੋਈ। ਤੇ ਪਰ ਚਲੋ ਜਿੰਨੇ ਜੋਗੇ ਹੈਗੇ ਖੜਾਂਗੇ ਹੁਣ।
ਬੀਇੰਗ ਅ ਵੂਮਨ Mandy, ਤੁਸੀਂ ਖੁਦ ਐਨ ਆਰ ਆਈ ਹੋ, ਇੰਗਲੈਂਡ ਰਹਿੰਦੇ ਹੋ, ਪਰ ਜ਼ਿਆਦਾ ਕੇਸਸ ਤੁਹਾਨੂੰ ਆਪਣੇ ਆਲੇ ਦੁਆਲੇ ਤੋਂ ਕਿੱਥੇ, ਇੰਗਲੈਂਡ ਦੇ ਵਿੱਚ ਇਹ ਸਿਸਟਮ ਹੈ?
ਮੈਂ ਰਹਿੰਦੀ ਹੁਣ ਜ਼ਿਆਦਾ ਪੰਜਾਬ 'ਚ ਹਾਂ, ਸੋ ਆਮ ਆਮ ਉਹ ਐਨ ਆਰ ਆਈ, ਮਤਲਬ ਚਲੋ ਜੋ- ਜਿੱਦਾਂ ਥੋੜੀ ਪਰਵਰਿਸ਼ ਹੁੰਦੀ ਆ ਉਹ ਤਾਂ ਹੈਗੀ ਹੈਗੀ ਆ, ਬਟ ਹੁਣ ਮੈਂ ਜ਼ਿਆਦਾ ਮੋਹਾਲੀ ਰਹਿੰਦੀ ਆ ਹੁਣ।
ਹੂੰ ਹੂੰ
ਲਾਈਕ I think ਮੈਂ ਅਡੈਪਟ ਮੈਂ ਵੀ ਯੈਸ, ਪੰਜਾਬ ਹੈ ਆਈ ਵੁੱਡ ਸੇ।
ਇਹਨਾਂ ਦਾ ਵਤਨ ਹੁਣ ਪੰਜਾਬ ਆ।
ਮਤਲਬ ਮੈਂ ਵੀ ਜਿਹੜੀਆਂ ਚੀਜ਼ਾਂ ਬਾਹਰਲੀਆਂ ਹੈਗੀਆਂ ਉਹ ਰਹਿਣਗੀਆਂ, ਜਿੱਥੇ ਤੁਹਾਡੀ ਮਤਲਬ ਉਹ ਹੁੰਦਾ ਹੀ ਆ ਬਚਪਨ ਤੋਂ ਜਿੱਦਾਂ ਤੁਹਾਨੂੰ ਯੂਜ਼ ਟੂ ਜੇ ਹੁੰਨੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਬਟ ਉਸ ਤੋਂ ਇਲਾਵਾ ਹੁਣ ਮੈਨੂੰ ਮੇਰੇ ਫੈਮਿਲੀ ਬਹੁਤ ਐਨ ਆਰ ਆਈ ਲੱਗਦੀ ਆ ਜਦੋਂ ਗੱਲ ਕਰਦੇ ਨੇ, ਜਦੋਂ ਆਉਂਦੇ ਨੇ, ਮੈਂ ਉਹਨਾਂ ਨੂੰ ਕਹਾਂਗੀ ਇੱਥੇ ਨਹੀਂ ਇਦਾਂ ਹੁੰਦਾ, ਤੁਹਾਨੂੰ ਪਤਾ ਨਹੀਂ ਇੱਥੇ ਆ ਨਹੀਂ ਸਿਸਟਮ ਚੱਲਦਾ, ਇਹ ਪੰਜਾਬ ਹੈ, you know ਮੈਂ ਉਹਨਾਂ ਨੂੰ ਸਿਆਣੀਆਂ ਸਿਆਣੀਆਂ ਉਹਨਾਂ ਨੂੰ ਗੱਲਾਂ ਦੱਸਦੀ ਹੁੰਦੀ ਆ, ਤੇ ਮੈਨੂੰ ਬਹੁਤ ਓਪਰੇ ਓਪਰੇ ਲੱਗਦੇ ਹੁੰਦੇ ਆ ਜਦੋਂ ਉਹ ਇੱਥੇ ਹੁੰਦੇ ਨੇ।
ਹੂੰ ਹੂੰ ਇਹ ਪੰਜਾਬ ਹੈ। ਹਾਂ,
ਜਦੋਂ ਮੈਂ ਉੱਧਰ ਚਲੇ ਜਾਂਦੀ ਆ, ਆਪਾਂ ਸਾਰੇ ਰਲ ਮਿਲ ਜਾਂਦੇ ਆ, ਮੈਨੂੰ ਇਦਾਂ ਲੱਗਦੇ ਹੁੰਦੇ ਕਿ ਜਿੱਦਾਂ ਕਿ ਇਦਾਂ ਹੁੰਦੀ ਭੀੜ ਵਿੱਚ ਉਹੀ ਦਿਖ ਰਹੇ ਨੇ ਮੈਨੂੰ, ਹਨਾ, ਕਿ their behaviour is so different.
ਓਕੇ। ਹੂੰ ਹਾਂ, ਹੂੰ ਬਿਲਕੁਲ।
So I was like, ਨਹੀਂ ਨਹੀਂ, ਤੁਸੀਂ ਰਹਿਣ ਦੋ। ਮੈਂ ਮਤਲਬ ਡੈਡ ਹੁੰਦੇ ਆ ਉਹ ਜਿੱਦਾਂ ਸਾਡੇ ਨਾਲ ਰਹਿ ਕੇ ਗਏ ਸੀਗੇ ਕੁਝ ਟਾਈਮ ਨਾ, ਉਹ ਸਾਰਿਆਂ ਨਾਲ ਮਤਲਬ ਸਾਡੀ ਬਿਲਡਿੰਗ ਤੋਂ ਬਾਹਰ ਵੀ ਯਾਰੀਆਂ ਦੋਸਤੀਆਂ ਪਾ ਕੇ ਆ ਜਾਂਦੇ ਨੇ।
ਹੂੰ
ਫਿਰ ਮੈਨੂੰ ਆ ਕੇ ਕਹਿੰਦੇ, ਉਹ ਮੈਨੂੰ ਥੱਲੇ ਕੁੜੀ ਮਿਲੀ ਸੀ, ਉਹਨੂੰ ਨਾ ਉਹ ਤੈਨੂੰ ਮਿਲਣਾ ਚਾਹੁੰਦੀ ਸੀ। ਮੈਂ ਉਹਨੂੰ ਕਿਹਾ ਹਾਂ ਮੈਂ Mandy ਦਾ ਡੈਡੀ ਆ। ਫਿਰ ਮੈਂ ਉਹਦਾ ਨੰਬਰ ਲੈ ਲਿਆ, ਉਹਨੂੰ ਚਾਹ ਉਹ- ਉਹਨੇ ਉਹਨੇ ਆ ਕੇ ਆਪਣੇ ਘਰੇ ਚਾਹ ਪੀਣੀ ਆ।
ਓ ਗੋਡ।
ਐਂ ਕਰਦੇ ਆ ਪੇਰੈਂਟਸ।
ਮੈਂ ਕਿਹਾ ਓਕੇ ਡੈਡ, ਓਕੇ। ਮੈਂ ਕਿਹਾ ਮੈਂ ਮੈਂ ਚੁੱਪਚਾਪ ਟੋਪੀ ਜੀ ਪਾ ਕੇ ਇਨ ਐਂਡ ਆਊਟ ਕਰਦੀ ਰਹਿੰਦੀ ਆ, you know ਐਂਡ ਤੁਸੀਂ
ਹਾਂ,
ਬਿਲਕੁਲ।
it's quite cute, it's sweet. ਹਾਂਜੀ।
ਅ, ਕਦੀ ਮਤਲਬ ਡਾਂਟਿਆ ਨਹੀਂ ਉਹਨਾਂ ਨੇ ਵੀ Mandy ਤੂੰ ਮਿਲਦੀ ਕਿਉਂ ਨਹੀਂ ਆ, ਕਿਵੇਂ?
ਉਹਨਾਂ ਨੂੰ ਨਹੀਂ ਸਮਝ ਕੇ you Can't. ਇੱਕ ਵਾਰੀ ਮੈਂ ਅਹ, ਇੱਥੇ ਕਿ ਕਿਸੇ ਮਾਸੀ ਦੇ ਵਿਆਹ ਤੇ ਚਲੇ ਗਈ ਨੀਅਰ ਜਲੰਧਰ ਓਨਲੀ ਐਕਚੁਅਲੀ, ਹੈ ਨਾ, ਤੇ ਮੰਮੀ ਮੈਂ ਥੱਕ ਗਈ ਉੱਥੇ।
ਹੂੰ
ਪਹਿਲਾਂ ਤਾਂ ਕਹਿੰਦੇ ਕਿ ਨਹੀਂ, ਤੂੰ ਜ਼ਿਆਦਾ ਟਾਈਮ ਰਹਿਣਾ, ਘਰ ਦਾ ਵਿਆਹ ਆ ਕੁੜੀ ਦਾ, and you have to stay ਪੂਰਾ ਦਿਨ।
ਹੂੰ ਬਿਲਕੁਲ।
ਮੈਂ ਕਿਹਾ ਠੀਕ ਹੈ, ਠੀਕ ਹੈ।
ਫਿਰ ਮੰਮੀ ਨੇ ਮੈਨੂੰ ਮੈਨ- ਮੈਨੂੰ ਲੱਗਦਾ ਤਿੰਨ ਸੌ ਫੋਟੋਆਂ ਖਿਚਵਾਈਆਂ ਹੋਈਆਂ ਮੈਂ
ਓ ਗॉड।
ਵੱਧ ਹੋਣਗੀਆਂ,
ਉਸ ਦਿਨ, ਹਨਾ, ਰਫਲੀ, ਹਨਾ,
ਹੂੰ
ਵੱਧ ਹੋਣਗੀਆਂ।
ਤੇ ਵੱਧ ਹੀ ਹੋਣੀ ਆ। ਤੇ ਮੈਂ ਮੰਮਾ ਨੂੰ ਕਹੀ ਜਾਵਾਂ, ਮੰਮਾ, ਮੈਂ ਸਾਰਿਆਂ ਨਾਲ ਨਹੀਂ ਖਿਚਵਾ ਸਕਦੀ।
ਐਗਜ਼ੈਕਟਲੀ।
ਮੈਂ ਕਿਹਾ ਆਫਟਰ ਸਮ, ਮੈਂ ਕਿਹਾ ਹੁਣ ਮੈਨੂੰ ਲਾਈਕ ਹੁੰਦੇ ਨਹੀਂ ਸਫੋਕੇਸ਼ਨ ਹੋ ਰਹੀ ਹੈ ਨਾ, ਇਹ ਤਾਂ ਇਹ ਵੀ ਪਿਆਰ ਹੀ ਹੈ ਨਾ, ਲੋਕਾਂ ਦਾ ਪਿਆਰ ਹੈ ਨਾ।
ਹੂੰ ਹੂੰ
ਤੇ ਇਹ ਵਾਸ ਲਾਈਕ, ਮੰਮਾ, ਫੋਟੋ ਕੋਈ ਵੀ ਖਿਚਵਾ ਰਿਹਾ ਕਿਤੋਂ ਵੀ ਆ ਕੇ, ਚਾਰ ਚਾਰ, ਪੰਜ ਪੰਜ, ਛੇ ਛੇ ਵਾਰੀ।
ਬਿਲਕੁਲ। ਹੂੰ
ਉਹਨਾਂ ਨੂੰ ਨਹੀਂ ਇਹ ਸਮਝ ਹੁੰਦੀ, ਉਹ ਡੇਲੀ ਨਹੀਂ ਦੇਖਦੇ ਚੀਜ਼ਾਂ।
ਹੂੰ
ਐਂਡ ਆਪਣੇ ਪੇਰੈਂਟਸ ਤਾਂ ਬਹੁਤ ਹੀ, ਉਹਨਾਂ ਦੀ ਜਨਰੇਸ਼ਨ ਜਿਹੜੀ ਇਨੋਸੈਂਸ ਹੈ ਨਾ ਉਹਨਾਂ ਵਿੱਚ, ਉਹ ਤਾਂ ਆਪਾਂ ਕਦੇ ਉਹਦੇ ਨੇੜੇ ਤੇੜੇ ਵੀ ਆਪਾਂ ਟੱਚ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ ਬਿਲਕੁਲ। ਐਗਜ਼ੈਕਟਲੀ ਐਗਜ਼ੈਕਟਲੀ।
ਉਹ ਜਦੋਂ ਦੀਆਂ ਹ- ਅੱਜ ਵੀ ਗੱਲਾਂ ਕਰਦੇ ਨੇ, you know ਸੱਤਰ ਐਂਡ ਪਲੱਸ ਸੱਠ ਸੱਤਰ ਹੋ ਕਰ ਵੀ, ਐਂਡ ਮੈਨੂੰ ਮੈਂ ਕਦੇ ਕਦੇ ਸੋਚਦੀ ਹਾਂ ਕਿ ਤੁਸੀਂ ਸੱਚੀ ਇੰਨੇ ਭੋਲੇ ਹੋ, you know ਐਂਡ ਆਪਾਂ ਤਾਂ ਸ਼ੈਤਾਨ ਆ, ਆਪਾਂ ਆਪਣੀ ਜਨਰੇਸ਼ਨ ਥੋੜੀ ਜਿਹੀ, ਯਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਹੁਤ ਕਿਊਟਲੀ ਕਿਸੇ ਵੇਲੇ ਕੁਝ ਕਹਿ ਜਾਂਦੇ ਨੇ ਤੇ ਫਿਰ ਉਹ ਬੰਦਾ ਦੇਖਦਾ ਰਹਿ ਜਾਂਦਾ ਉਹਨਾਂ ਨੂੰ ਵੀ।
ਬਹੁਤ ਬਹੁਤ, ਯਾ ਯਾ ਇੱਦਾਂ ਥੋੜੀ ਹੁੰਦਾ। ਮੈਂ ਮੰਮਾ ਇੱਦਾਂ ਹੀ ਹੁੰਦਾ, ਪਰ ਚਲ ਕੋਈ ਗੱਲ ਨਹੀਂ। ਯਾ।
ਅੱਛਾ, ਮੇ- ਮੇਰਾ ਸਵਾਲ ਤੁਹਾਨੂੰ ਇਹ ਸੀਗਾ ਕਿ ਤੁਹਾਨੂੰ ਕਿੰਨੇ ਕੁ ਕੇਸਿਸ ਇਹੋ ਜਿਹੇ ਵੇਖਣ ਨੂੰ ਮਿਲਦੇ ਆ ਜਦੋਂ ਤੁਸੀਂ ਉੱਥੇ ਰਹਿੰਦੇ ਸੀਗੇ ਜਾਂ ਵੈਸੇ ਕਦੀ ਇੰਡੀਆ ਆਉਣਾ ਹੁੰਦਾ ਸੀ?
ਹਮ ਇਹ ਜ਼ਿਆਦਾ ਇੰਗਲੈਂਡ ਨਹੀਂ ਹੁੰਦਾ, ਇਹ ਕੈਨੇਡਾ ਜ਼ਿਆਦਾ ਹੁੰਦਾ।
ਕੈਨੇਡਾ ਜ਼ਿਆਦਾ ਹੁੰਦਾ।
ਜਿਨ ਮੇਰੇ ਚਾਚਾ ਜੀ ਰਹਿੰਦੇ ਨੇ ਕੈਨੇਡਾ, ਸੋ ਮੇਰਾ ਆਉਣਾ ਜਾਣਾ ਕਾਫੀ ਰਿਹਾ, ਤੇ ਫਿਰ ਮੈਂ ਉੱਥੇ ਦੇਖਿਆ ਕਾਫੀ, ਮਤਲਬ ਇੱਥੇ ਵੀ ਇਨਫੈਕਟ ਖਾਸ ਕਰਕੇ ਮੂਵੀ ਕਰਨ ਤੋਂ ਬਾਅਦ, because ਤੁਸੀਂ ਤੁਹਾਡੀ ਖੁਦ ਦੀ ਅਵੇਅਰਨੈਸ ਵੱਧ ਜਾਂਦੀ ਹੈ ਅ, ਇਸ ਇਸ ਟੌਪਿਕ ਨੂੰ ਲੈ ਕੇ।
ਐਗਜ਼ੈਕਟਲੀ। ਹੂੰ
ਸੋ ਉਦੋਂ ਖੁਦ ਕੋਈ ਵੀ ਆ ਗੱਲ ਕਰੇ ਨਾ ਮੇਰੇ ਸਾਹਮਣੇ ਕਿ ਆਇਲਸ ਕਰ ਰਹੇ ਆ, ਆਇਲਸ ਕਰ ਰਹੇ ਆ, ਖਾਸ ਕਰਕੇ ਕੁੜੀ, ਮੈਂ ਸਿੱਧਾ ਸੋਚਦੀ ਹੁੰਦੀ ਸੀ, ਹਾਂ, ਆਇਲਸ ਕਰਕੇ ਵਿਆਹ ਕਰਾ ਲੈਣਾ, ਵਿਆਹ ਕਰਾ, you know like ਫਿਰ ਤੂੰ ਬਾਹਰ ਚਲੇ, ਕੈਨੇਡਾ ਚਲੇ ਜਾਣਾ।
ਹੂੰ ਹੂੰ ਬਾਹਰ ਤੋਂ ਕੈਨੇਡਾ, ਕੈਨੇਡਾ।
ਹਾਂਜੀ ਹਾਂਜੀ ਡੈਫੀਨਿਟਲੀ। ਬਟ ਇਹ ਹੈ like every few people you meet, ਕੁੜੀਆਂ ਖਾਸ ਕਰਕੇ, ਹਨਾ, ਆਇਲਸ ਕਰਕੇ ਬਾਹਰ ਜਾਣਾ, ਆਇਲਸ ਕਰਕੇ ਬਾਹਰ ਜਾਣਾ, ਉਹਦਾ ਪ੍ਰੋਟੋਕੋਲ ਇਹੀ ਹੈ।
exact. ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਅੱਛਾ ਵੀਰੇ, ਅ, ਮੇਰੇ ਨੋਨ 'ਚ ਵੀ ਕਾਫੀ ਐਨ ਆਰ ਆਈਜ਼ ਨੇ ਮੇਰੀ ਫੈਮਿਲੀ 'ਚੋਂ, ਉਹਨਾਂ ਨੇ ਇੱਕ ਵਾਰੀ ਮੈਨੂੰ ਦੱਸਿਆ ਸੀਗਾ ਕਿ ਏਅਰਪੋਰਟ ਤੇ ਅਸੀਂ ਡਸਟਬਿਨ ਦੇ ਵਿੱਚ ਬੜੇ ਚੂੜੇ ਪਏ ਵੇਖਦੇ ਹਾਂ।
ਹੂੰ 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 ਹੂੰ
ਉਹ ਫਿਰ ਉਹ ਉਹੀ ਗੱਲ ਆ ਨਾ, ਦੇਖੋ, ਇੱਕ ਆਪਾਂ ਇਹ ਕਹਿੰਦੇ ਆ ਵੀ ਸ਼ਾਇਦ ਕੁੜੀ ਉੱਥੇ ਪਹੁੰਚੀ, ਉੱਥੇ ਉਹਨੇ ਟਾਈਮ ਸਪੈਂਡ ਕੀਤਾ, ਕੁਛ ਮਹੀਨੇ ਰਹੀ, ਸਾਲ ਰਹੀ, ਫੇਰ ਸ਼ਾਇਦ ਉਹਨੂੰ ਐਕਸਪੋਜ਼ਰ ਮਿਲਿਆ, ਫੇਰ ਸ਼ਾਇਦ ਉਹਦੇ ਦਿਮਾਗ 'ਚ ਕੋਈ ਗੱਲ ਆਈ, ਤਾਂ ਸ਼ਾਇਦ ਉਹ ਬਦਲੀ।
ਹੂੰ ਹੂੰ ਹੂੰ
ਪਰ ਇਹ ਜਿਹੜੀਆਂ ਚੀਜ਼ਾਂ, ਇਹ ਸੱਚੀਆਂ ਗੱਲਾਂ ਨੇ ਵੀ ਜਦੋਂ ਏਅਰਪੋਰਟ 'ਤੇ ਪਹੁੰਚਣਾ, ਤੁਸੀਂ ਚੂੜਾ ਉੱਥੇ ਹੀ ਲਾਹ ਕੇ ਸਿੱਟ ਦੇਣਾ ਸੋ that ਤੁਸੀਂ ਪ੍ਰੀਟੈਂਡ ਕਰ ਸਕੋ ਕਿ ਤੁਸੀਂ ਮੈਰਿਡ ਨਹੀਂ ਹੈਗੇ।
ਹੂੰ ਬਿਲਕੁਲ।
ਤਾਂ ਇਹਦਾ ਮਤਲਬ ਕਈ ਕੇਸਿਸ ਨੇ ਜਿਹਦੇ ਵਿੱਚ ਉਹ ਪ੍ਰੀ ਪਲੈਨਡ ਹੁੰਦਾ, ਹੈ ਨਾ।
ਹੂੰ
ਉਹਦਾ ਰੀਜ਼ਨ ਇਹ ਵੀ ਹੋ ਸਕਦਾ ਵੀ ਤੁਹਾਡਾ ਆਲਰੇਡੀ ਕਿਸੇ ਨਾਲ ਅਫੇਅਰ ਸੀਗਾ, ਉਹ ਆਲਰੇਡੀ ਬਾਹਰ ਚਲਿਆ ਗਿਆ,
ਹੂੰ
ਹੂੰ
ਤੁਹਾਨੂੰ ਇੱਕ ਤਰੀਕਾ ਲੱਭਿਆ ਕਿਉਂਕਿ ਤੁਹਾਡੇ ਪੇਰੈਂਟਸ ਮੰਨ ਨਹੀਂ ਰਹੇ ਤੁਹਾਡੇ ਵਿਆਹ ਲਈ।
ਬਿਲਕੁਲ। ਹੂੰ
ਤਾਂ ਹੁਣ ਤੁਸੀਂ ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਂਦੇ ਹੋ। ਇੱਕ ਤਾਂ ਆਪਣੇ ਪੇਰੈਂਟਸ ਨੂੰ ਤੁਸੀਂ ਸੈਟਿਸਫਾਈ ਕਰ ਦਿੰਦੇ ਹੋ ਵੀ ਠੀਕ ਆ, ਵਿਆਹ ਕਰਾਉਣਾ ਸੀ, ਤੁਹਾਡੀ ਮਰਜ਼ੀ ਨਾਲ ਕਰਾਉਣਾ ਸੀ, ਮੈਂ ਕਰਾ ਤਾ, ਤੁਸੀਂ ਪੈਸੇ ਨਹੀਂ ਸੀ ਲਾਉਣੇ, ਦੇਖੋ ਮੁੰਡੇ ਵਾਲੇ ਨੇ ਲਾ ਤੇ।
ਹੂੰ ਹੂੰ
ਨੰਬਰ ਦੋ 'ਤੇ ਤੁਹਾਡਾ ਇਹ ਕੰਮ ਹੋ ਜਾਂਦਾ ਵੀ ਤੁਸੀਂ ਬਾਹਰ ਜਾਣਾ ਸੀ ਅਤੇ ਉਹ ਮੁੰਡੇ ਦੇ ਨਾਲ ਆਪਣੀ ਅਗਲੀ ਲਾਈਫ ਜਿਹੜੀ ਆ ਪੂਰੀ ਸਪੈਂਡ ਕਰਨੀ ਸੀ।
ਹੂੰ ਬਿਲਕੁਲ।
ਤਾਂ ਉਹ ਸਪਰੈਸ਼ਨ 'ਚੋਂ ਨਿਕਲੀਆਂ ਹੋਈਆਂ ਚੀਜ਼ਾਂ ਨੇ ਇਹ।
ਹੂੰ
ਹੂੰ
ਜਦੋਂ ਕੁੜੀਆਂ ਨੂੰ ਸਪਰੈਸ਼ਨ ਇੰਨੇ ਸਾਲਾਂ ਦਾ ਸਹਿਣਾ ਪਿਆ ਨਾ, ਉਹਦਾ ਇਹ ਹੁਣ ਰਿਜ਼ਲਟ ਨਿਕਲ ਰਿਹਾ।
ਹੂੰ ਹੂੰ
ਉਹ ਸਪਰਿੰਗ ਜਦੋਂ ਦਬਾਈ ਗਏ ਦਬਾਈ ਗਏ, ਜਦੋਂ ਛੱਡਿਆ ਨਾ ਤਾਂ ਉਹ ਬਹੁਤ ਜ਼ਿਆਦਾ ਉਛਲਦਾ ਫਿਰ।
ਹੂੰ ਹੂੰ
ਤੇ ਉਹ ਟਾਈਮ ਆਇਆ ਹੋਇਆ ਵੀ ਹੁਣ ਉਹਨਾਂ ਨੂੰ ਇੱਦਾਂ ਲੱਗਦਾ ਵੀ ਕਿਉਂਕਿ ਸਾਡੇ ਹੱਥ 'ਚ ਪਾਵਰ ਆ ਗਈ, ਹੁਣ ਜੋ ਸਾਡੀ ਮਰਜ਼ੀ ਅਸੀਂ ਕਰਾਂਗੇ।
ਹੂੰ
ਬਸ ਇਹਦੇ 'ਚ ਇੱਕ ਛੋਟੀ ਜਿਹੀ ਗੱਲ ਇਹ ਹੋ ਜਾਂਦੀ ਆ ਕਿ ਜਦੋਂ ਪਾਵਰ ਮੇਲਸ ਦੇ ਹੱਥ ਦੇ ਵਿੱਚ ਸੀ, ਉਹਨਾਂ ਨੇ ਵੀ ਆਪਣੀਆਂ ਜਿਹਨੂੰ ਕਹਿੰਦੇ ਵੀ ਚੰਮ ਦੀਆਂ ਚਲਾਈਆਂ।
ਬਿਲਕੁਲ ਬਿਲਕੁਲ
ਹੁਣ ਸ਼ਿਫਟ ਆਫ ਪਾਵਰ ਹੋਇਆ ਫੀਮੇਲਸ ਕੋਲ, ਤੇ ਜੇ ਫੀਮੇਲਸ ਵੀ ਸੇਮ ਕੰਮ ਕਰਨਗੀਆਂ ਤਾਂ ਫਰਕ ਕੀ ਰਹਿ ਗਿਆ ਫਿਰ?
ਫੀਮੇਲਸ ਕੋ। ਹੂੰ ਬਿਲਕੁਲ।
ਹਮ
ਅੱਜ ਕੁੜੀਆਂ ਕੋਲ ਪਾਵਰ ਆ, ਕੱਲ੍ਹ ਮੁੰਡਿਆਂ ਕੋਲ ਸੀਗੀ, ਕੱਲ੍ਹ ਨੂੰ ਹੋ ਸਕਦਾ ਫੇਰ ਮੁੰਡਿਆਂ ਕੋਲ ਆ ਜਾਵੇ।
ਹੂੰ ਹੂੰ
ਫੇਰ ਮੁੰਡੇ ਇਹ ਕਹਿਣਗੇ ਵੀ ਕੁੜੀਆਂ ਨੇ ਸਾਡੇ ਨਾਲ ਆਹ ਕੁਛ ਕੀਤਾ ਸੀ,
ਕੁੜੀਆਂ ਨੇ ਕੀਤਾ ਸੀਗਾ ਤੇ ਬਦਲਾ ਲੈਣਾ।
ਹਮ ਮੈਂ ਬਦਲਾ ਹੀ ਲਈ ਜਾ ਰਹੇ ਨੇ ਮੈਨੂੰ ਲੱਗਦਾ।
ਤਾਂ ਫਿਰ ਹੁਣ ਅਸੀਂ ਵੀ ਬਦਲਾ ਲਵਾਂਗੇ। ਫਿਰ ਇਹ ਤਾਂ ਫਿਰ ਇਹ ਤਾਂ ਚੱਲੀ ਜਾਣਾ, ਇਹ ਚੀਜ਼ ਖਤਮ ਨਹੀਂ ਨਾ ਹੋਣੀ। ਫਿਰ
ਬਿਲਕੁਲ।
ਯਾ,
ਤੁਸੀਂ ਇਹਨੂੰ ਖਤਮ ਕਿਵੇਂ ਕਰਨਾ? You set an example.
ਹੂੰ
ਤੁਸੀਂ ਕੁੜੀਆਂ ਹੋ ਕੇ ਐਗਜ਼ਾਮਪਲ ਸੈੱਟ ਕਰੋ ਵੀ ਸਾਡੇ ਨਾਲ
ਬਿਲਕੁਲ।
ਹਮ
ਆਹ ਕੁਛ ਹੋਇਆ, ਤੁਹਾਨੂੰ ਅਸੀਂ ਕਰਕੇ ਦਿਖਾਉਂਦੇ ਆ ਵੀ ਸਾਡੇ ਕੋਲ ਹੁਣ ਪਾਵਰ ਆ, ਅਸੀਂ ਉਹ ਪਾਵਰ ਦਾ ਯੂਜ਼ ਕਿਵੇਂ ਕਰਦੇ ਆ।
ਹੂੰ ਹੂੰ ਹੂੰ
ਮਿਸਯੂਜ਼ ਨਾ ਕਰਕੇ।
ਹੂੰ
ਬਿਲਕੁਲ ਬਿਲਕੁਲ। Mandy, ਕੀ ਲੱਗਦਾ ਕਿ ਕਿਹੜੀ ਚੀਜ਼ ਬੈਕਫਾਇਰ ਕਰ ਰਹੀ ਹੈ, ਕਿ ਕਿਉਂ ਇੰਨੇ ਜ਼ਿਆਦਾ ਕੇਸਿਸ ਵੱਧ ਰਹੇ? ਦੇਖੋ ਦੇਖੀ ਜਾਂ ਕੀ ਚੀਜ਼ ਲੱਗਦੀ ਹੈ ਤੁਹਾਨੂੰ?
ਦੇਖੋ ਦੇਖੀ, ਲਾਲਚ, ਕਰਪਸ਼ਨ, you know ਪਹਿਲਾਂ ਮੈਂ ਹੁੰਦਾ ਸੀ, ਮੈਂ ਗਵਰਨਮੈਂਟਸ ਨੂੰ ਕਰਪਟਡ ਕਹਿੰਦੀ ਹੁੰਦੀ ਸੀ, ਬਟ ਆਮ ਲਾਈਕ ਚਲੋ ਉਹ ਸ਼ਾਇਦ ਫਿਰ ਵੀ ਠੀਕ ਨੇ ਨਾ।
ਹੂੰ
ਗਵਰਨਮੈਂਟ ਦੇ ਵਿੱਚ ਵੀ ਤਾਂ ਬੰਦੇ ਹੀ ਨੇ।
ਪਹਿਲਾਂ ਪਹਿਲਾਂ ਐਗਜ਼ੈਕਟਲੀ,
ਯਾ
ਬਿਲਕੁਲ ਹੂੰ
ਹਾਂਜੀ, ਪਰ ਉਹੀ ਕਿ ਵਿਚਾਰੇ ਆਪਾਂ ਤਾਂ ਜਿਹੜੇ ਸ- ਉਹਨਾਂ ਬਸ ਨਾਰਮਲ ਸਿਵਿਲੀਅਨਸ ਆ, you know normal people ਆ ਆਪਾਂ, we we are bullied.
ਹੂੰ Exactly.
But now I just think ਕਿ ਕਰਪਸ਼ਨ ਬਹੁਤ ਵਧੀ ਹੋਈ ਹੈ ਹਰ ਇੱਕ ਇਨਸਾਨ ਵਿੱਚ, ਹੈ ਨਾ? ਉਹਨੂੰ ਫਾਈਟ ਕਰਨਾ ਵੀ ਕਿਸੇ ਵਿਰਲੇ ਦਾ ਵੀ ਵਿਰਲੇ ਦਾ ਕੰਮ ਹੈ, you know ਮਤਲਬ ਕਿ ਉਹਨੂੰ ਕਰਪਟ ਨਾ ਹੋਣ ਦੇਣਾ ਆਪਣੇ ਆਪ ਨੂੰ।
ਹੂੰ ਹੂੰ ਬਿਲਕੁਲ।
ਬਾਹਰਲੀ ਕਰਪਸ਼ਨ ਤਾਂ ਬਾਅਦ ਚ ਆਉਂਦੀ ਹੈ, ਪਹਿਲਾਂ ਤਾਂ ਆਪਣੇ ਅੰਦਰਲੀ।
ਯਾ, ਪਹਿਲੇ ਅੰਦਰਲੀ, ਹਾਂਜੀ, ਉਹੀ ਹੈ ਕਰਪਸ਼ਨ, ਅੰਦਰਲੀ ਦੀ ਹੀ ਗੱਲ ਕਰ ਰਹੀ ਹਾਂ, ਇੰਟਰਨਲ ਕਰਪਸ਼ਨ।
ਅੰਦਰਲੀ ਕਰਪਸ਼ਨ। ਹੂੰ ਹੂੰ
ਸੋ ਉਹੀ ਹੈ ਇਨਸਾਨ ਦੀ ਜੋ ਫਿਤਰਤ ਹੋਲ ਸਲੋਲੀ ਸਲੋਲੀ ਇਵੋਲਵ ਕਰ ਰਹੀ ਹੈ।
ਹੂੰ
ਇਹ again I'm repeating, but robotic evolution, corrupted souls.
Exactly. ਹੂੰ
ਆਪਣੇ ਆਪ ਨੂੰ ਅੰਦਰੋਂ ਕਲੀਨ ਰੱਖਣਾ, ਸਟ੍ਰੇਟ ਫਾਰਵਰਡ ਰੱਖਣਾ, you know ਇੱਕ ਅ, ਵਾਕਈ ਦਿਲੋਂ ਸਾਫ਼ ਰਹਿਣਾ।
ਹੂੰ ਹੂੰ ਹੂੰ
ਬੋਲਣਾ ਤਾਂ ਹਰ ਕੋਈ ਬੋਲ ਦਿੰਦਾ ਹੈ, ਪਰ ਵਾਕਈ ਉਹ ਰੱਖਣਾ is something ਜਿਹਦੇ ਤੇ ਤੁਹਾਨੂੰ ਕੰਮ ਕਰਨਾ ਪੈਂਦਾ ਹੈ ਐਂਡ ਰੈਗੂਲਰਲੀ ਕੰਮ ਕਰਨਾ ਪੈਂਦਾ ਹੈ। ਐਂਡ I think ਸਾਰੇ ਕੰਮ ਨਹੀਂ ਕਰਨਾ ਚਾਹੁੰਦੇ, ਹਨਾ?
ਹੂੰ ਐਗਜ਼ੈਕਟਲੀ।
ਈਜ਼ੀ ਵੇ ਚਾਹੁੰਦੇ ਨੇ, ਈਜ਼ੀ ਰੂਟ ਚਾਹੁੰਦੇ ਨੇ ਕਿ ਆ ਜ਼ਰੀਆ ਮਿਲ ਜਾਏ, ਬਸ ਆ ਇੰਨੇ ਪੈਸੇ ਕਮਾ ਲਈਏ।
ਹੂੰ ਹਾਰਡ ਵਰਕ ਨਹੀਂ ਚਾਹੁੰਦੇ।
ਹਾਰਡ ਵਰਕ ਨਹੀਂ ਹੈ, it's just shortcuts.
Smart work.
Smart Smart work.
Yeah, they want to <laughs> yeah, smart work, but evil st- smart work.
Smart work ਨੇ ਵੀ ਨਾ ਥੋੜਾ ਜਿਹਾ ਦਿਮਾਗ ਖਰਾਬ ਕਰਤੇ ਮੇਰੇ ਹਿਸਾਬ ਨਾਲ
Yeah,
ਹੂੰ
ਲੋਕਾਂ ਦੇ।
evil smart work.
ਉਹ Shortcut, ਹਰ ਚੀਜ਼ ਲਈ ਸ਼ਾਰਟਕਟ
<laughs> Hmm.
ਸਮਾਰਟ ਵਰਕ ਸਮਾਰਟ ਵਰਕ ਹੁੰਦਾ, ਸਮਾਰਟ ਵਰਕ
ਚਾਹੀਦਾ ਹੈ। ਹੂੰ
Yeah,
short ਕੱਟ ਨਹੀਂ ਹੁੰਦਾ।
ਹੂੰ
correct.
ਲੋਕ ਆਪਣੀ ਆਪਣੇ ਹਿਸਾਬ ਨਾਲ, ਆਪਣੀ ਆਪਣੀ ਸਮਝ ਨਾਲ ਹਰੇਕ ਬੰਦਾ ਨਾ ਹਰੇਕ ਕੋਟ ਦਾ ਆਪਣਾ ਮਤਲਬ ਕੱਢ ਲੈਂਦਾ,
ਹੂੰ
Hmm.
ਬਿਲਕੁਲ।
ਹਨਾ।
ਹੂੰ
ਸਮਾਰਟ ਵਰਕ, ਅਸੀਂ ਅਸੀਂ ਹਾਰਡ ਵਰਕ ਨਹੀਂ ਕਰਨਾ, ਅਸੀਂ ਸਮਾਰਟ ਵਰਕ ਕਰਨਾ।
Smart work.
ਹੂੰ
ਕੋਈ ਮਾੜੀ ਗੱਲ ਨਹੀਂ, ਸਮਾਰਟ ਵਰਕ ਕਰਨਾ ਚਾਹੀਦਾ, ਬਟ ਸਮਾਰਟ ਵਰਕ ਦੇ ਪਿੱਛੇ ਵੀ ਮਿਹਨਤ ਹੁੰਦੀ ਹੈ, ਚਾਹੇ ਫਿਰ ਦਿਮਾਗੀ ਹੋਵੇ।
ਹੂੰ ਬਿਲਕੁਲ। ਹੂੰ
ਤੇ ਦਿਮਾਗ ਸਿਰਫ ਆਪਾਂ ਪੁੱਠੇ ਪਾਸੇ ਨਹੀਂ ਨਾ ਲਾਉਣਾ ਵੀ
ਬਿਲਕੁਲ।
Hmm.
ਸ਼ਾਰਟਕਟ ਕਿਵੇਂ ਲਾਈਏ, ਕੁੰਡੀ ਕਿਵੇਂ ਲਾਈਏ ਜਾਂ ਧੋਖਾ
ਹੂੰ
Hmm.
ਕਿਵੇਂ ਦਈਏ।
Hmm.
ਹੂੰ ਹੂੰ
ਦਿਮਾਗ ਤੁਸੀਂ ਪ੍ਰੋਡਕਟਿਵ ਪਾਸੇ ਵੀ ਤਾਂ ਲਾ ਸਕਦੇ ਹਾਂ।
ਬਿਲਕੁਲ ਬਿਲਕੁਲ। ਵੈਸੇ ਤਾਂ ਅਕਸਰ ਇਹ ਚੀਜ਼ਾਂ ਅ, ਸੁਣਨ ਨੂੰ ਮਿਲਦੀਆਂ ਸੀਗੀਆਂ ਕਿ ਜਿਨ੍ਹਾਂ ਕੋਲ ਜ਼ਮੀਨਾਂ ਜ਼ਿਆਦਾ ਨੇ, ਉਹ ਛੇ ਬੈਂਡ ਵਾਲੀ ਕੁੜੀ ਲੱਭਦੇ ਨੇ ਤੇ ਪੈਸਾ ਲਾ ਕੇ ਬਾਹਰ ਭੇਜਦੇ ਨੇ, ਹੈ ਨਾ?
ਹੂੰ ਹੂੰ ਹੂੰ
ਪਰ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਇਹ ਵੀ ਟ੍ਰੈਂਡ ਖਤਮ ਹੋ ਗਿਆ ਨਾ।
ਨਹੀਂ, ਹੁਣ ਤਾਂ ਐਂ ਆ ਨਾ, ਕੁੜੀ ਵਾਲੇ ਵੀ ਮੁੰਡਾ ਲੱਭਦੇ ਆ ਜਿਹੜਾ ਪੈਸਾ ਲਾ ਸਕਣ।
ਹੂੰ
ਉਹ ਕਹਿਣ ਮਤਲਬ ਐਂ ਨਹੀਂ ਹੁੰਦਾ ਵੀ ਤਿਆਰ ਕਰਕੇ ਨਾ ਕੁੜੀ ਵੀ ਤੂੰ ਆਇਲਸ ਕਰ ਲਾ, ਕੁੜੀ ਨੂੰ ਵੀ ਐਂ ਹੁੰਦਾ ਵੀ ਮੇਰਾ ਕੰਮ ਸਿਰਫ ਆਇਲਸ ਕਰਨਾ ਅਤੇ ਬੈਂਡ ਲੈਣੇ ਆ, ਮੇਰੇ ਕੋਲ ਓਪਰਚੁਨਿਟੀਜ਼ ਆ ਜਾਣੀਆਂ ਨੇ।
ਹੂੰ ਆਇਲਸ ਕਰਨਾ, ਬੈਂਡ ਲੈਣੇ ਨੇ।
ਅਤੇ ਕੁੜੀ ਦੇ ਪੇਰੈਂਟਸ ਨੂੰ ਵੀ ਇੱਦਾਂ ਹੀ ਹੁੰਦਾ ਵੀ ਰਿਸ਼ਤਿਆਂ ਦੀ ਤਾਂ ਫਿਰ ਲਾਈਨ ਲੱਗ ਜਾਣੀ ਆ, ਹੈ ਨਾ।
ਹੂੰ ਮੇਰੀ ਲਾਈਫ ਸੈੱਟ ਹੈ, ਹਨਾ?
ਅਤੇ ਉਹ ਜਦੋਂ ਆਪਾਂ ਉਹ ਇੱਕ ਆਪਾਂ ਨੂੰ ਵਧੀਆ ਕੋਈ ਆਪਸ਼ਨ ਮਿਲਿਆ ਹੋਇਆ ਕਿਸੇ ਗਵਰਮੈਂਟ ਵੱਲੋਂ, ਕਿਸੇ ਕੰਟਰੀ ਦੀ ਗਵਰਮੈਂਟ ਵੱਲੋਂ, ਉਹਨੂੰ ਫਿਰ ਆਪਾਂ ਨਾ
ਹੂੰ
ਐਕਸਪਲੋਇਟ।
ਐਕਸਪਲੋਇਟ ਕਰਨ ਲੱਗ ਜਾਂਦੇ ਹਾਂ।
ਹੂੰ ਬਿਲਕੁਲ।
ਉਹ ਐਕਸਪਲੋਇਟੇਸ਼ਨ ਪਹਿਲਾਂ ਆਪਾਂ ਕਰਦੇ ਹਾਂ, ਫਿਰ ਉਹ ਸਿਸਟਮ ਸਾਡੀ ਐਕਸਪਲੋਇਟੇਸ਼ਨ ਕਰਦਾ।
ਹੂੰ ਬਿਲਕੁਲ। ਹੂੰ ਸੋ ਕੀ ਲੱਗਦਾ ਹੈ ਕਿ ਚੌਦਾਂ ਮਾਰਚ ਨੂੰ ਕਿਹੜੀ ਕਿਹੜੀ ਟਾਰਗੇਟ ਆਡੀਅੰਸ?
ਹਮ
ਮੈਨੂੰ ਲੱਗਦਾ ਕਿ ਯੰਗ ਜਨਰੇਸ਼ਨ ਔਰ ਪੈਰੈਂਟਸ, ਜਿਵੇਂ ਅਸੀਂ ਗੱਲ ਕੀਤੀ ਸੱਠ ਸੱਤਰ, ਉਹ ਤਾਂ ਹੈ, ਪਰ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ, ਉਹਨਾਂ ਲਈ ਵੀ ਇੱਕ ਅੱਛਾ ਪ੍ਰੋਜੈਕਟ, ਅੱਛਾ ਟੌਪਿਕ ਹੋ ਸਕਦਾ ਹੈ।
ਸਾਰੇ ਹਾਂਜੀ ਹਾਂਜੀ।
ਦੇਖੋ, ਦੋਨਾਂ ਦੀ ਗੱਲ ਕੀਤੀ ਆ ਇਹਦੇ 'ਚ। ਆਪਾਂ ਹੁਣ ਟਾਰਗੇਟ ਕਰਦੇ ਫਿਲਮ ਦੀ ਗੱਲ ਕਰੀਏ ਤਾਂ
ਹਮ
ਹੂੰ ਬਿਲਕੁਲ ਬਿਲਕੁਲ।
ਆਪਾਂ ਮੁੰਡੇ ਤੇ ਕੁੜੀ ਦੀ ਗੱਲ ਕਰ ਰਹੇ ਹਾਂ, ਬਟ ਉਹਨਾਂ ਦੇ ਪਿੱਛੇ ਖੜੇ ਤਾਂ ਪੇਰੈਂਟਸ ਨੇ ਨਾ।
ਪੇਰੈਂਟਸ।
ਜੇ ਆਪਾਂ ਪੇਰੈਂਟਸ ਨਾਲ ਗੱਲ ਹੀ ਨਹੀਂ ਕਰਾਂਗੇ ਇਸ ਮੁੱਦੇ 'ਤੇ, ਜੇ ਉਹਨਾਂ ਨੂੰ ਫੀਲ ਹੀ ਨਹੀਂ ਹੋਊਗਾ ਵੀ ਹਾਂ ਯਾਰ ਸ਼ਾਇਦ ਸਾਡੀ ਵੀ ਕਿਤੇ ਗਲਤੀ ਆ,
ਹੂੰ ਹੂੰ
ਹਮ
ਤਾਂ ਆਪਾਂ ਇਹਦੇ 'ਚ ਬਦਲਾਵ ਕਿੱਥੋਂ ਲੈ ਕੇ ਆ ਸਕਦੇ ਹਾਂ? ਫਿਰ ਨਹੀਂ ਲੈ ਕੇ ਆ ਸਕਦੇ।
ਬਿਲਕੁਲ।
ਇਸ ਕਰਕੇ ਜੇ ਆਡੀਅੰਸ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਸਾਰੇ ਹੀ ਵਰਗ ਨੇ, ਅਤੇ ਉਹਦੇ 'ਚ ਅਰਬਨ ਵੀ ਆਉਂਦਾ, ਉਹਦੇ 'ਚ ਰੂਰਲ ਵੀ ਆਉਂਦਾ, ਜਿਹੜੇ ਇਸ ਫਿਲਮ ਨਾਲ ਆਪਣੇ ਆਪ ਨੂੰ ਰਿਲੇਟ ਕਰ ਸਕਦੇ ਆ।
ਹੂੰ ਰੂਰਲ ਵੀ ਆਉਂਦਾ। ਹੂੰ ਸੋ ਮੈਂਡੀ, ਕੀ ਲੱਗਦਾ ਹੈ ਕਿ ਅ, ਦਰਸ਼ਕ ਕੀ ਕਿੰਨਾ ਪਿਆਰ ਦੇਣਗੇ ਇਸ ਫਿਲਮ ਨੂੰ ਚੌਦਾਂ ਤਰੀਕ ਨੂੰ?
ਦੇਣਾ ਬਣਦਾ ਹੈ, ਉਹ ਹੁਣ ਉਹੀ ਦ- ਦਰਸ਼ਕ ਹੀ ਦੱਸਣਗੇ, ਬਟ ਸਾਡੀ ਤਾਂ ਇਹੀ ਅਪੀਲ ਹੈ।
ਹੂੰ
ਸਾਡਾ ਤਾਂ ਜ਼ੋਰ ਲੱਗਿਆ ਹੋਇਆ, ਹਜੇ ਨੌਂ ਦਿਨ ਰਹਿੰਦੇ ਨੇ, ਤਾਂ ਮੈਂ ਹੁਣ ਸੋਚ ਰਹੀ ਹਾਂ ਕਿ ਨੌਂ ਦਿਨਾਂ 'ਚ ਹੋਰ ਆਪਾਂ ਕਿੱਦਾਂ ਕੰਮ ਖਿੱਚੀਏ, ਕੀ ਹੋਰ ਆਪਾਂ ਕਰ ਸਕਦੇ ਹਾਂ ਕਿ ਐਟਲੀਸਟ ਅਸੀਂ you know ਘਰ ਘਰ ਤੱਕ ਆਪਾਂ ਪੰਜਾਬ ਵਿੱਚ ਵੀ ਐਂਡ ਬਾਹਰ ਵੀ ਆਪਾਂ ਆਪਣਾ ਮੈਸੇਜ ਤਾਂ ਪਹੁੰਚਾ ਸਕੀਏ ਕਿ ਅਸੀਂ ਇੱਕ ਪ੍ਰੋਡਕਟ ਬਣਾਇਆ ਹੈ, ਪੰਜਾਬੀ ਸਿਨੇਮਾ ਲਈ ਬਣਾਇਆ, ਐਂਡ we need ਜਿੰਨੀ ਸਾਨੂੰ ਲੋੜ ਹੈ ਉਨੀ ਹੀ ਮਤਲਬ ਆਡੀਅੰਸਿਸ ਨੂੰ ਵੀ, ਸਾ- ਸਾਨੂੰ ਆਡੀਅੰਸਿਸ ਦੀ ਲੋੜ ਹੈ ਕਿ ਪੰਜਾਬੀ ਸਿਨੇਮਾ ਨੂੰ ਸਾਡੇ ਨਾਲ ਨਾਲ ਗਰੋ ਕਰਵਾਉਣ।
ਹੂੰ ਹੂੰ ਐਗਜ਼ੈਕਟਲੀ। ਹੂੰ ਬਿਲਕੁਲ
ਅਸੀਂ ਇਕੱਲੇ ਨਹੀਂ ਕਰ ਸਕਦੇ ਐਕਟਰਸ ਕਿ ਸਾਡਾ ਜ਼ੋਰ ਲੱਗਿਆ ਹੋਇਆ ਹੈ ਐਂਡ you ਨੋ ਤੁਸੀਂ ਉਹ ਨਾ ਸਪੋਰਟ ਕਰੋ, you know.
ਨਾਲੇ ਐਂ ਆ ਨਾ ਵੀ ਜੇ ਜੇ ਆਪਾਂ ਗੱਲ ਕਰੀਏ ਨਾ, ਆਪਾਂ ਮੈਂ ਕਹਿਣਾ ਵਾ ਵੀ ਆਪਾਂ ਸੈਟਰਡੇ ਨੂੰ ਬੈਠ ਕੇ ਗੱਲ ਕਰ ਲਾਂਗੇ, it's okay. Friday the Friday ਤਾਂ ਤੁਸੀਂ ਸਾਨੂੰ ਦੇ ਸਕਦੇ ਹੋ,
Hmm
ਬਿਲਕੁਲ ਬਿਲਕੁਲ।
ਅਤੇ ਸਾਡੇ ਟੀਜ਼ਰ 'ਤੇ ਜਾਂ ਸਾਡੇ ਪੁਰਾਣੇ ਜਿਹੜੇ ਕੀਤੇ ਹੋਏ ਕੰਮ ਨੇ, ਤੁਸੀਂ ਸਾਨੂੰ ਫਰਾਈਡੇ ਤਾਂ ਦੇ ਸਕਦੇ ਹੋ।
ਹੂੰ ਬਿਲਕੁਲ।
ਤੁਸੀਂ ਸਾਨੂੰ ਫਰਾਈਡੇ ਦਿਓ, ਸੈਟਰਡੇ ਨੂੰ ਆਪਾਂ ਬੈਠ ਕੇ ਗੱਲ ਕਰ ਲਾਂਗੇ।
ਹੂੰ ਹੂੰ
ਜੇ ਸਾਡੇ 'ਚ ਕੋਈ ਕਮੀ ਹੋਈ, ਤੁਸੀਂ ਸਾਡੇ 'ਤੇ ਉਂਗਲ ਚੱਕ ਸਕਦੇ ਹੋ, ਤੁਸੀਂ ਬਿਲਕੁਲ ਹੱਕਦਾਰ ਹੋ ਇਸ ਚੀਜ਼ ਦੇ, ਪਰ ਫਰਾਈਡੇ ਦੇ ਅਸੀਂ ਹੱਕਦਾਰ ਹਾਂ,
ਬਿਲਕੁਲ।
hmm ਬੈਨੀਫਿਟ ਆਫ the doubt.
ਉਹ ਹੱਕ ਸਾਨੂੰ ਮਿਲਣਾ ਚਾਹੀਦਾ, ਉਹ ਹੱਕ ਸਾਨੂੰ ਮਿਲਣਾ ਚਾਹੀਦਾ।
ਹੂੰ ਬਿਲਕੁਲ ਮਿਲੇਗਾ, ਬਿਲਕੁਲ।
ਤੁਹਾਨੂੰ ਟੀਜ਼ਰ ਵਧੀਆ ਲੱਗਿਆ, ਮਨ ਕਰ ਰਿਹਾ ਕਿ ਮੂਵੀ ਦੇਖਾਂ, ਫਿਰ ਦੇਖੋ।
ਬਹੁਤ ਵਧੀਆ। ਬਿਲਕੁਲ ਵੇਟ ਹੈ।
ਆ ਜਾਓ ਫਿਰ ਮਿਲੋ
ਹਾਂ, ਫਿਰ ਦੇਖੋ, ਚਾਰ ਪੰਜ ਹੋਰ ਨਾਲ ਲੈ ਆਇਓ।
ਅਸੀਂ ਅਸੀਂ ਚੌਦਾਂ ਤਰੀਕ ਨੂੰ, ਬਿਲਕੁਲ ਬਿਲਕੁਲ।
Yeah, exactly, so it's enough.
ਹੂੰ ਔਰ ਮੈਨੂੰ ਲੱਗਦਾ ਹੈ ਜੀ, ਔਰ ਮੈਨੂੰ ਲੱਗਦਾ ਹੈ ਕਿ ਅ, ਜਿਸ ਤਰੀਕੇ ਦੇ ਨਾਲ ਤੁਸੀਂ ਕਹਾਣੀ ਲਿਖੀ ਹੈ, ਉਹਨੂੰ ਪ੍ਰੈਜ਼ੈਂਟ ਕੀਤਾ ਹੈ, ਤੁਹਾਡੀ ਅਦਾਕਾਰੀ, ਤੁਹਾਡੇ ਐਫਰਟਸ, ਪੂਰੀ ਟੀਮ ਦੇ ਐਫਰਟਸ, ਹੈ ਨਾ, ਔਰ ਉਹ ਟੀਜ਼ਰ ਨੂੰ ਹੀ ਇੰਨਾ ਜ਼ਿਆਦਾ ਪਿਆਰ ਮਿਲਿਆ ਕਿ ਲੋਕਾਂ ਨੂੰ ਨੌ ਦਿਨ ਵੀ ਬਹੁਤ ਜ਼ਿਆਦਾ ਲੱਗ ਰਹੇ ਨੇ ਇਸ ਵੇਲੇ ਕਿ ਉਹ ਨੌ ਦਿਨ ਕਿਹੜੇ ਵੇਲੇ ਖਤਮ ਹੋਣ।
Hmm
ਔਰ ਅ, ਬਾਈ ਮੈਨੂੰ ਲੱਗਦਾ ਕਿ ਇਸ ਵਾਰ ਪਿਆਰ ਮਿਲੇਗਾ ਔਰ ਉਹ ਕਮਾਈ ਵੀ ਹੋਏਗੀ।
ਜੀ। ਮੈਂ ਚਾਹੁੰਦਾ ਜੀ, ਪਿਆਰ ਦੇਖੋ ਲੋਕਾਂ ਨੇ ਸ਼ੁਰੂ ਤੋਂ ਹੀ ਦਿੱਤਾ, ਮੈਂ ਇਹਦੇ 'ਚ ਕੋਈ
yeah
ਬਿਲਕੁਲ ਬਿਲਕੁਲ।
ਸ਼ੱਕ ਨਹੀਂ ਹੈਗਾ। ਪਹਿਲੇ ਗਾਣੇ ਤੋਂ, ਪਹਿਲੇ ਦਿਨ ਤੋਂ ਹੀ ਬਹੁਤ ਪਿਆਰ ਮਿਲਿਆ, ਸਤਿਕਾਰ ਮਿਲਿਆ।
ਹੂੰ
ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਕਈ ਵਾਰੀ ਨਾ ਪਿਆਰ ਦੇਣ 'ਚ, ਸਾਥ ਦੇਣ 'ਚ ਆਪਾਂ ਲੇਟ ਵੀ ਹੋ ਜਾਂਦੇ ਨਾ ਜਦੋਂ ਥੋੜ੍ਹਾ ਜਿਹਾ, ਬਸ ਉਹ ਥੋੜ੍ਹਾ ਜਿਹਾ ਨਾ ਸਾਥ ਦੇਣ ਦੇ ਬਰਾਬਰ ਹੋ ਜਾਂਦਾ।
ਬਿਲਕੁਲ ਹੂੰ ਹੂੰ
ਬਸ ਮੈਂ ਇਹ ਚਾਹੁੰਦਾ ਵੀ ਐਤਕੀ ਲੇਟ ਨਾ ਹੋਇਓ ਪਲੀਜ਼।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਐਂਡ ਬਹੁਤ ਬਹੁਤ ਮੁਬਾਰਕਾਂ ਕਿ ਇਹੋ ਜਿਹਾ ਕਨਸੈਪਟ ਆ ਰਿਹਾ ਔਰ ਬੈਸਟ ਆਫ ਲੱਕ ਕਿ ਇਹ
Thank you,
Thank you.
Film box office ਤੇ ਸੁਪਰ ਡੂਪਰ ਹਿੱਟ ਜਾਏ ਔਰ ਅਸੀਂ
Thank you.
thank you,
ਵੀ ਸਾਰੇ ਫਿਲਮ ਜ਼ਰੂਰ ਵੇਖਣ ਜਾਵਾਂਗੇ।
Thank you.
thank you so much.
So audience ਨੂੰ ਵੀ ਇਹੀ ਦਰਖਾਸਤ ਕਰਦੇ ਕਿ ਚੌਦਾਂ ਮਾਰਚ ਨੂੰ ਸਿਕਸ ਈਚ ਫਿਲਮ ਜਿਹੜੀ ਰਿਲੀਜ਼ ਹੋਣ ਜਾ ਰਹੀ ਹੈ ਔਰ ਇੱਕ ਇੰਨਾ ਘੈਂਟ ਟੌਪਿਕ ਮੈਂ ਕਹੂੰਗੀ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਆ ਰਿਹਾ, ਜੋ ਕਿ ਅੱਜ ਦੀ ਜਨਰੇਸ਼ਨ, ਆਉਣ ਵਾਲੀ ਜਨਰੇਸ਼ਨ, ਸਾਡੇ ਪੈਰੈਂਟਸ, ਸਾਰਿਆਂ ਨੂੰ ਇਹੋ ਜਿਹਾ ਪ੍ਰੋਜੈਕਟ ਵੇਖਣ ਦੀ ਲੋੜ ਹੈ। ਸੋ ਚੌਦਾਂ ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਜਾਣਾ ਨਾ ਭੁੱਲਣਾ। ਸਿਕਸ ਈਚ ਫਿਲਮ ਤੱਕ ਪਾਉਣ ਦੇ ਲਈ ਆ ਰਹੀ ਹੈ, ਸੋ ਤੁਸੀਂ ਵੀ ਤੱਕ ਪਾਉਣ ਦੇ ਲਈ ਜ਼ਰੂਰ ਪਹੁੰਚਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।